ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਆ ਪਿੰਡ ਵੱਡੇ ਸਭਰਾ, ਤਹਿਸੀਲ ਪੱਟੀ, ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ। ਬੁਰਜ ਮਿਲਕ ਫਾਰਮ ਤੇ ਆਇਆ ਡਾਕਟਰ ਗੁਰਸਾਹਿਬ ਸਿੰਘ ਉਹਨਾਂ ਦੇ ਕੋਲ ਤੇ ਵੀਰ ਹਰਪ੍ਰੀਤ ਸਿੰਘ ਉਹਨਾਂ ਦੇ ਕੋਲ। ਪਸ਼ੂ ਵਪਾਰ ਦਾ ਵੀਰ ਉਹਨਾਂ ਦਾ ਕਿੱਤਾ। ਸੋ ਜਿਹੜੇ ਭਰਾ ਆਪਣੇ ਨਾਲ ਨਵੇਂ ਜੁੜੇ ਆ, ਉਹਨਾਂ ਦਾ ਆਪਾਂ ਧਿਆਨ ਦੇ ਵਿੱਚ ਲਿਆਉਂਦੇ ਰਹੀਦਾ ਵੀ ਜਿਹੜਾ ਵਪਾਰ ਦਾ ਕਿੱਤਾ, ਠੀਕ ਆ ਜੀ, ਰੂਟੀਨ ਦੇ ਵਿੱਚ ਹੀ ਪਸ਼ੂ ਇਸ ਕਿੱਲੇ ਤੇ ਆਉਂਦੇ ਰਹਿੰਦੇ ਆ। ਪੱਟੀ ਤਕਰੀਬਨ ਇਥੋਂ ਕੋਈ ਬਾਰਾਂ ਚੌਦਾਂ ਕਿਲੋਮੀਟਰ ਦੀ ਦੂਰੀ ਤੇ ਹਰੀਕੇ ਪੱਤਨ ਤੋਂ ਕੋਈ ਅੱਠ ਦਸ ਕਿਲੋਮੀਟਰ ਦੀ ਦੂਰੀ ਆ। ਕੋਈ ਭਰਾ ਆਪਣਾ ਮਾਲਵੇ ਵਾਲੀ ਸਾਈਡ ਤੋਂ ਆ ਰਿਹਾ ਤੇ ਬਿਲਕੁਲ ਸਤਲੁਜ ਦਰਿਆ ਜਦੋਂ ਆਪਾਂ ਪਾਰ ਕਰਦੇ ਆ ਤੇ ਤੁਸੀਂ ਵਿਜ਼ਿਟ ਕਰ ਸਕਦੇ ਜੀ, ਅੱਠ ਦਸ ਕਿਲੋਮੀਟਰ ਦੀ ਦੂਰੀ ਕਰਤੋਵਾਲ ਪਿੰਡ ਲਾਗੇ ਆ। ਪੂਰੀ ਗੱਲਬਾਤ ਕਰਾਂਗੇ। ਅੱਜ ਤਰੀਕ ਤੁਸੀਂ ਨੋਟ ਕਰ ਲਓ ਤਿੰਨ ਅਗਸਤ, ਸਮਾਂ ਕੋਈ ਦੁਪਹਿਰ ਦੇ ਇੱਕ ਡੇਢ ਵਜੇ ਦਾ। ਅੱਜ ਇਸ ਵੀਡੀਓ ਦੇ ਵਿੱਚ ਛੇ ਵਹਿੜਾਂ ਦਿਖਾਉਣੀਆਂ ਤੁਹਾਨੂੰ, ਇੱਕ ਸੂਈ ਸਵਾਈ ਹੈ ਤੇ ਪੰਜ ਵਹਿੜਾਂ ਗੱਭਣ। ਮਾਲ ਸਾਰਾ ਹੀ ਸਾਫ ਸੁਥਰਾ ਹੈ। ਅੱਜ ਤੋਂ ਤਕਰੀਬਨ ਦੋ ਕੁ ਦਿਨ ਪਹਿਲਾਂ ਵੀ ਇੱਕ ਅਪਡੇਟ ਦਿੱਤੀ ਸੀ, ਉਹਦੇ ਵਿੱਚ ਵੀ ਛੇ ਸੱਤ ਛੇ ਸੱਤ ਨਗ ਦਿਖਾਏ ਸੀ ਤੁਹਾਨੂੰ। ਮਾਲ ਉਹ ਸਾਰਾ ਜਿਹੜਾ ਸੇਲ ਹੋ ਚੁੱਕਿਆ ਵੀਰ ਹੋਣਾਂ ਦੇ ਕੋਲ ਤੇ ਬਿਲਕੁਲ ਨਵਾਂ ਤੇ ਫਰੈਸ਼ ਸਟਾਕ ਆ। ਹਰਪ੍ਰੀਤ, ਕੀ ਹਾਲ ਨੇ?
ਵਧੀਆ ਸੰਧੂ ਸਾਹਿਬ, ਤੁਸੀਂ ਸੁਣਾਓ ਜੀ?
ਮਹਾਰਾਜ ਕਾਇਮ?
ਵਧੀਆ ਵਧੀਆ ਜੀ।
ਚਲੋ ਸ਼ੁਕਰ ਹੈ।
ਹਾਂਜੀ
ਲੈ ਵੀ ਹਰਪ੍ਰੀਤ ਵੀਰੇ, ਅੱਜ ਜਿਹੜੇ ਪਸ਼ੂ ਆਪਣੇ ਕੋਲ ਟੋਟਲ ਛੇ ਨਗ ਨੇ, ਜਿਨ੍ਹਾਂ ਦੇ ਵਿੱਚੋਂ ਵਹਿੜ ਆਪਣੇ ਕੋਲ ਅੱਜ ਇੱਕ ਹੀ ਤਾਜੀ ਸੂਈ ਆ।
ਹਾਂਜੀ ਹਾਂਜੀ ਇੱਕ ਹੀ ਸੂਈ ਆ ਜੀ, ਬਾਕੀ ਸੰਧੂ ਸਾਹਿਬ ਪੰਜ ਬਿਲਕੁਲ ਤਿਆਰੀ ਦੇ ਵਿੱਚ ਗੱਭਣਾ ਵਹਿੜਾਂ ਤਿਆਰ।
ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ।
ਲੈ ਜਸ਼ਨ, ਮਾੜਾ ਅੱਗੇ ਆਣ ਕੇ ਦਿਖਾਓ ਤਸੱਲੀ ਦੇ ਨਾਲ।
ਜਿਹਦੇ ਵਿੱਚ ਖੀਰੀਆਂ, ਦੋਂਦੀਆਂ, ਚੌਗੀਆਂ, ਛਿੱਗੀਆਂ ਵਹਿੜਾਂ ਜੀ।
ਅੱਜ ਦੋਂਦੀ ਵੀ ਮਿਲੂਗੀ, ਚੌਗੀ ਛਿੱਗੀ ਵੀ ਹੈਗੀ ਆ।
ਹਾਂਜੀ ਹਾਂਜੀ, ਚੌਗੀ ਛਿੱਗੀ ਵੀ ਹੈਗੀ ਆ, ਖੀਰੀ ਵੀ ਹੈਗੀ ਆ ਜੀ।
ਲਓ ਵੀ ਦੰਦਾਂ ਦੇ ਵਿੱਚ ਵਹਿੜਾਂ ਹੋਣਗੀਆਂ, ਦੋਂਦੀ, ਚੌਗੀ, ਛਿੱਗੀ। ਕਰੋ ਚੈੱਕ।
ਇੱਕ ਬਾਕੀ ਤੀਜੇ ਸੂਏ ਵੀ ਮਿਲੂਗੀ, ਤੀਜੇ ਸੂਏ ਵਾਲੀ ਵੀ ਮਿਲੂਗੀ।
ਹਾਏ, ਇੱਕ ਤੀਜੇ ਸੂਬੇ ਆ ਵੀ ਜਵਾਨ ਵੀ ਆ ਵਹਿੜ ਹਨਾ।
ਹਾਂਜੀ ਹਾਂਜੀ, ਜਵਾਨ ਵੀ ਹੈਗੀ ਆ ਜੀ।
ਲੈ
ਜਿੱਦਾਂ ਜਸ਼ਨ ਵੀਰੇ ਆਹ ਵੈੜ ਇਹ ਚੌਗੀ ਆ, ਉਹ ਵੱਛੀ ਦੋਂਦ ਦੇ ਦੰਦ ਪੁੱਟਣ ਦੀ ਜਰਸੀ ਚ।
ਹਾਂ ਹਾਂ,
ਯਾਨੀ ਕਿ ਖੀਰੀ ਤੋਂ ਦੋ ਆਉਂਦੀ ਹੁੰਦੀ ਹੀ ਆ।
ਖੀਰੀ ਤੇ ਦੋਂਦੀ ਹੋਣ ਡਈ ਆ,
ਬਾਕੀ ਤਿਆਰੀ ਦੇ ਵਿੱਚ ਹੀ ਸਾਰਾ ਮਾਲ।
ਹਾਂਜੀ ਹਾਂਜੀ
ਪਿਆਰੀ ਜੀ ਆ। ਲਓ ਵੀ ਕੱਲਾ ਕੱਲਾ ਸਟੈਪ ਬਾय ਸਟੈਪ ਹੀ ਆਪਾਂ ਤੁਹਾਨੂੰ ਮਾਲ ਦਿਖਾਵਾਂਗੇ।
ਹਾਂਜੀ ਹਾਂਜੀ ਹਾਂਜੀ।
ਛੇ ਨਗ ਨੇ ਮੇਰਾ ਭਰਾ। ਰੇਟ ਅੱਜ ਫਿਰ ਹਰਪ੍ਰੀਤ ਛੋਟੇ ਕਿੰਨੇ ਮੁੱਲ ਤੋਂ ਸਟਾਰਟ ਹੈ ਅੱਜ?
ਰੇਟ ਜੀ ਬਿਲਕੁਲ ਤੁਹਾਨੂੰ ਪਤਾ ਸੰਧੂ ਸਾਹਿਬ ਵਾਲੇ ਜਾਇਜ਼ ਹੁੰਦੇ ਆ।
ਕਿੰਨੇ ਮੁੱਲ ਤੋਂ ਸਟਾਰਟ?
ਆਪਣਾ ਸੰਧੂ ਸਾਹਿਬ ਜਿਹੜਾ ਪੈਂਹਠ ਹਜ਼ਾਰ ਤੋਂ ਸਟਾਰਟ ਆ ਜੀ।
ਪੈਂਹਠ ਹਜ਼ਾਰ ਤੋਂ ਸਟਾਰਟ, ਲੱਖ ਤੋਂ ਅੰਦਰ ਹੀ ਆ।
ਹਾਂਜੀ ਹਾਂਜੀ, ਤੇ ਲੱਖ ਤੋਂ ਅੰਦਰ ਹੀ ਰਹਿਣਗੇ। ਹਾਂਜੀ ਹਾਂਜੀ, ਜੇ ਹਿਸਾਬ ਨਾਲ ਵਹਿੜਾਂ ਹੋਣਗੀਆਂ ਉਸ ਹਿਸਾਬ ਨਾਲ ਅੰਦਰ ਹੀ ਰਹਿਣਗੇ, ਕੋਈ ਨਹੀਂ, ਆਪਾਂ ਸਿਆਲ ਚ ਹੀ ਬਾਹਰ ਜਾਵਾਂਗੇ।
ਰੱਖੀਏ ਵੀ ਅੰਦਰ, ਰੱਖੀਏ ਵੀ ਅੰਦਰ ਹੀ ਨਾਲੇ। ਲਓ ਵੀ ਠੀਕ ਆ ਜੀ। ਬਾਕੀ ਹਰੇਕ ਤਰ੍ਹਾਂ ਦੇ ਮੁੱਲ, ਜਿਹੋ ਜੀ ਸ਼ੈ ਉਹੋ ਜਿਹੇ ਮੁੱਲ।
ਹਾਂਜੀ ਹਾਂਜੀ
ਤੇ ਸ਼ੁਰੂਆਤ ਆਪਾਂ ਕਰਾਂਗੇ ਅੱਜ ਹਰਪ੍ਰੀਤ ਪਹਿਲੇ ਨੰਬਰ ਤੋਂ ਇਸੇ ਵੈੜ ਤੋਂ ਕਰ ਲਈਏ।
ਹਾਂਜੀ ਹਾਂਜੀ। ਇਹ
ਇਹ ਸੂਈ ਸਵਾਈ ਵੈੜ ਆ, ਕੀ ਵੇਰਵਾ ਇਹਦਾ ਵੀਰੇ?
ਇਹ ਸੰਧੂ ਸਾਹਿਬ ਇਹਨੂੰ ਕੋਈ ਸੂਈ ਨੂੰ ਬਾਰਾਂ ਤੋਂ ਪੰਦਰਾਂ ਦਿਨ ਦਾ ਸਮਾਂ ਹੋ ਗਿਆ ਤੇ ਵੱਛੀ ਇਹਦੇ ਮਗਰ ਆ, ਤੇ ਜਿਹੜਾ ਰੈਡੀ ਆ ਮਿਲਕ ਪੰਦਰਾਂ ਤੋਂ ਸੋਲਾਂ ਲੀਟਰ ਆ।
ਠੀਕ ਆ। ਆ ਹਾਂ,
ਹਾਂਜੀ ਹਾਂਜੀ, ਦੁੱਧ ਵੀਹ ਤੋਂ ਪਲੱਸ ਚੱਲ ਜੂਗੀ, ਗਾੜੀ ਸਮਾਂ ਆਉਣ ਵਾਲਾ ਚੰਗਾ ਹੁੰਦਿਆ।
ਤੇ ਹੁਣ ਪੰਦਰਾਂ ਸੋਲਾਂ ਚ ਵਾ ਦਈਏ ਆਪਾਂ।
ਪੰਦਰਾਂ ਸੋਲਾਂ ਆਪਾਂ ਚਵਾ ਦਾਂਗੇ, ਗਰੰਟੀ ਇਹਦਾ ਜੀ।
ਅੱਠਾਂ ਦਿਨਾਂ ਦੀ ਸੂਈ ਆ, ਬਾਰਾਂ ਪੰਦਰਾਂ ਦਿਨਾਂ ਦੀ।
ਨਹੀਂ, ਬਾਰਾਂ ਪੰਦਰਾਂ ਦਿਨਾਂ ਦੀ। ਹਾਂਜੀ ਹਾਂਜੀ, ਮਗਰ ਵੱਛੀ ਆ ਜੀ।
ਮਗਰ ਕੀ ਬੱਚਾ? ਮਗਰ ਬੱਚੀ ਆ, ਵੱਡੀ ਵੈੜ ਆ, ਕੱਦ ਕਾਠ ਵਾਲੀ ਆ।
ਹਾਂਜੀ ਹਾਂਜੀ,
ਦੂਜਾ ਸੂਆ?
ਦੂਜਾ ਸੂਆ ਸੂਈ ਹੈ ਜੀ।
ਦੂਜਾ ਸੂਆ, ਠੀਕ ਆ ਜੀ।
ਹਾਂਜੀ ਹਾਂਜੀ।
ਲਓ ਵੀ ਦੂਜਾ ਸੂਆ ਖੋਲ ਕੇ ਤੋੜ ਕੇ ਦਿਖਾ ਰਹੇ ਆ।
ਬਾਕੀ ਇਹ ਵੀ ਰੱਬ ਵਿਖਾ ਨੇ ਪਹਿਲਾਂ ਹੀ, ਭਾਵੇਂ ਇਦਾਂ ਬੈਠੇ ਰਹੋ।
ਆਹ ਦੇਖੋ ਜੀ, ਸੋ ਦਿਖਾ ਕੇ ਥੋੜਾ ਲਾਗੇ ਤੋਂ, ਠੰਡੀ ਸੀਲ ਸਲੱਗ ਤੇ ਮੁੱਠੀ ਵਾਲੇ ਥਣ ਆ।
ਹਾਂ ਜੀ,
ਇਹ ਤੁਸੀਂ ਗਾੜ ਪਛਾੜ ਅਗਲੇ ਪਿਛਲੇ ਥਣਾਂ ਦੀ ਚੁਆਈ ਚੈੱਕ ਕਰ ਲਓ। ਬਾਕੀ ਖੋਲ ਕੇ ਤੋੜ ਕੇ ਤੁਹਾਨੂੰ ਬਾਅਦ ਵਿੱਚ ਆਪਾਂ ਦਿਖਾ ਦਿੰਦੇ ਆ ਤਸੱਲੀ ਦੇ ਨਾਲ। ਫਾੜੀ ਵਾਲਾ ਹੀ ਚੱਡਾ ਕਰਮ ਵਾਲੀ ਨੂੰ। ਆਹ ਦੇਖੋ ਜੀ, ਮਗਰ ਵੱਛੀ ਆ। ਬਾਕੀ ਢਾਂਚਾ ਢੂੰਚਾ ਤੁਸੀਂ ਚੈੱਕ ਕਰ ਲਿਆ ਜੇ।
ਬਹੁਤ ਉੱਚੀ ਲੰਮੀ ਸੰਧੂ ਸਾਹਿਬ।
ਆਹ ਦੇਖੋ ਜੀ, ਆ ਸੋ ਕੋਈ ਵੀ ਸੱਜਣ ਆਉਂਦਾ ਆਪਦਾ ਸਾਈ ਬਿਆਨਾ ਕਰੋ ਇੱਥੇ ਆਣ ਕੇ। ਵੈਸੇ ਆਪਾਂ ਬੇਨਤੀਆਂ ਹਰੇਕ ਵੀਡੀਓ ਦੇ ਵਿੱਚ ਹੀ ਕਰਦੇ ਰਹੀਦਾ, ਇੱਥੇ ਆਣ ਕੇ ਅੱਖੀ ਵੇਖ ਲਿਓ, ਪਸੰਦ ਆਉਂਦੀ ਹੈ ਸ਼ੈ ਇਹਨੂੰ ਹੱਥ ਪਾ ਲਿਓ, ਹੋਰ ਪਸੰਦ ਆਉਂਦੀ ਹੋਰ ਖਰੀਦਦਾਰੀ ਕਰ ਲਿਓ। ਪਰ ਸਾਈ ਬਿਆਨਾ ਜਿਹੜੀ ਵੈੜ ਦਾ ਜਿਹੜੇ ਪਸ਼ੂ ਦਾ ਕਰਕੇ ਆਉਂਗੇ ਉਹ ਮੇਰਾ ਭਰਾ ਇੱਥੇ ਤਸੱਲੀ ਜ਼ਰੂਰ ਕਰਿਆ ਕਰੋ, ਚਾਹੇ ਟਿੱਪ ਕੇ ਕਰੋ, ਸੋਇਆ ਪਸ਼ੂ ਆ ਤੇ ਦੋ ਡੰਗ ਚੋਕੇ ਕਰੋ। ਥੋੜਾ ਲਾਗਿਓਂ ਵਿਖਾਈਏ ਲੇਵਾ ਪੂਰਾ ਤਸੱਲੀ ਦੇ ਨਾਲ, ਠੀਕ ਹੈ ਜੀ। ਹਾਂ ਠੰਡੀ ਉਤਰਾ ਹਰਪ੍ਰੀਤ, ਜਿੱਥੇ ਮਰਜੀ ਆ ਲੈ, ਜਿੱਥੇ ਮਰਜੀ ਬੈਠ ਕੇ ਤਸੱਲੀ ਕਰੀ ਚੱਲੋ।
ਬਾਕੀ ਠੰਡੀ ਸੰਧੂ ਸਾਹਿਬ, ਜਿੱਦਾਂ ਮਰਜ਼ੀ ਦੇ ਥੱਲੇ ਬਹਿ ਜਾਓ, ਜਿੱਥੇ ਮਰਜ਼ੀ ਬਹਿ ਕੇ ਚੋਲਿਓ। ਇਹਦੀ ਇਹ ਵੀ ਗੱਲ ਫਰਿੱਜ ਹੀ ਹੈ ਜੀ ਇੱਥੇ।
ਆ ਲੈ ਜੀ, ਠੀਕ ਹੈ ਜੀ। ਸੋ ਜਿੱਦਾਂ ਮਰਜੀ ਤਸੱਲੀ ਕਰੀ ਚਲੋ। ਵੀ ਸੋਲਾਂ ਹੀ ਕਿਲੋ ਆ।
ਸੋਲਾਂ ਕਿਲੋ ਭਾਜੀ ਵਧਣਾ ਹੀ ਆ ਇਹਨੇ ਸੰਧੂ ਸਾਹਿਬ, ਤੁਹਾਨੂੰ ਪਤਾ ਇਹਨੇ ਠਾਹ ਜਾਣਾ ਨਹੀਂ ਆ।
ਹੂੰ ਲਓ ਵੀ ਸੋਲਾਂ ਕਿਲੋ ਦੁੱਧ ਆ, ਮਗਰ ਵੱਛੀ ਆ ਕਰਮ ਵਾਲੀ ਦੇ, ਠੀਕ ਹੈ ਜੀ। ਆਪ ਵੀ ਵੱਛੀ, ਮਗਰ ਵੀ ਵੱਛੀ।
ਆ ਮਗਰ ਇਹ ਬੱਚੀ ਦੋ ਕੰਮ ਆ ਜੀ।
ਸੋ ਡਿਜ਼ਾਈਨ ਡਿਜ਼ੂਨ ਇਹਦਾ ਚੈੱਕ ਕਰੋ ਇੱਕ ਵਾਰੀ, ਠੀਕ ਆ। ਤੇ ਖਾ ਪੀ ਕੇ ਕਰਮ ਵਾਲੀ ਗਾਂ ਫਿਰ ਇੱਕ ਵਾਰੀ ਦੁਬਾਰਾ ਜਦੋਂ ਪਸ਼ੂ ਮੇਨਟੇਨ ਹੋ ਗਿਆ, ਬਾਡੀ ਮੇਨਟੇਨ ਹੋ ਗਈ ਇਹਦੀ ਕਰਮ ਵਾਲੀ ਦੀ, ਦੁੱਧ ਇਹਨੇ ਗਾਂ ਚੰਗੀ ਰੁੱਤ ਦੇ ਵਿੱਚ ਚੰਗਾ ਚਵਾਈ ਜਾਣਾ।
ਦੁੱਧ ਵੀਹ ਤੋਂ ਬਾਹਰ ਸੰਧੂ ਸਾਹਿਬ ਚੰਗੀ ਸੇਵਾ ਵਾਲੇ ਕੋਲ ਚਲੋ, ਇਹਦੇ ਚ ਕਰ ਜੂਗੀ ਆਰਾਮ ਨਾਲ ਹੀ।
ਆਹ ਵੱਛੀ ਮਗਰ, ਆਹ ਵੱਛੀ ਮਾਰੋ ਇੱਥੇ ਕੈਮਰਾ, ਆਹ ਵੱਛੀ ਆ, ਠੀਕ ਆ ਜੀ।
ਹਾਂਜੀ ਹਾਂਜੀ, ਉਹ ਬੈਠੀ ਜਿਹੜੀ ਬੱਚੀ ਉਹ।
ਕਾਫੀ ਕਲਰ ਜਾਂ ਰੰਗ ਆ ਵੱਛੀ ਦਾ, ਬਹੁਤ ਵਧੀਆ ਚੰਗੀ ਵੈੜ। ਹਰਪ੍ਰੀਤ ਡਿਮਾਂਡ ਮੁੱਲ ਦੱਸ ਇਹਦਾ।
ਡਿਮਾਂਡ ਜੋ ਮਰਜ਼ੀ ਕਰ ਲਈਏ ਸੰਧੂ ਸਾਹਿਬ, ਇਹ ਆਪਾਂ ਪੈਂਹਠ ਹਜ਼ਾਰ ਦੀ ਲੈ ਦੇ ਹੀ ਕਰਨਾ ਇਹਦਾ।
ਪੈਂਹਠ ਹਜ਼ਾਰ ਲੈਣ ਦੇਣੀ ਆ।
ਹਾਂਜੀ ਹਾਂਜੀ,
ਲਓ ਜੀ ਪੈਂਹਠ ਹਜ਼ਾਰ ਦੋਸਤੋ ਲੈਣ ਦੇਣੀ ਆ। ਹਾਂ ਨਾ ਜਿਹੜੀ ਪੈਂਹਠ ਹਜ਼ਾਰ ਦੇ ਵਿੱਚ ਮਿਲ ਜੂਗੀ, ਸੋਲਾਂ ਕਿਲੋ ਦੁੱਧ, ਪੈਂਹਠ ਹਜ਼ਾਰ ਮੁੱਲ। ਤੇ ਕਰੋ ਸੰਪਰਕ।
ਬਾਕੀ ਵੈੜ ਵੀ ਪੂਰੀ ਵੇਖ ਲਓ, ਉੱਚੀ ਲੰਮੀ ਜੇ, ਕੋਈ ਨਿੱਕੀ ਜੀ ਨਹੀਂ ਆ।
ਆਹ ਵੇਖੋ ਜੀ, ਪਰਲੇ ਪਾਸੇ ਬੰਦਾ, ਇਧਰਲੇ ਪਾਸੇ ਬੰਦਾ ਖੜ ਜੇ ਨਾ, ਉਹ ਵੀ ਬਿਲਕੁਲ ਮੋਢਿਆਂ ਤੱਕ ਨਹੀਂ ਦੀਂਦਾ ਹੈਗਾ, ਠੀਕ ਆ।
ਹਾਂ ਜਿਹਦਾ ਨਹੀਂ। ਹਾਂਜੀ ਹਾਂਜੀ,
ਆਹ ਦੇਖੋ ਚੰਗੀ ਵੈੜ ਆ ਹਰਪ੍ਰੀਤ। ਅੱਗੇ ਸੈਕਿੰਡ ਨੰਬਰ ਤੇ ਆਪਣੇ ਕੋਲ ਇਧਰਲੇ ਬੰਨੇ ਮਾਲ ਆ ਗਿਆ, ਜਰਸੀ ਬਰੀਡ ਦੇ ਵਿੱਚ ਆ ਬੱਚੀ, ਚਾਰ ਦੰਦ।
ਇਹ ਚੌਗੀ ਆ ਜੀ ਤੇ ਗੱਭਣ। ਹਾਂਜੀ, ਚਾਰ ਦੰਦ ਆ ਤੇ ਬਿਲਕੁਲ ਗੱਭਣ ਆ, ਦੋ ਚਾਰ ਦਿਨ ਦੀ ਕੱਚੀ ਆ।
ਹੂੰ ਐ ਕਨਫਰਮ ਜਿਹੜੀ ਚਾਰ ਦੰਦ ਚੌਕੀ।
ਕਨਫਰਮ ਆਪਾਂ ਚੈੱਕ ਕਰਾ ਦਾਂਗੇ ਵੀਡੀਓ ਦੇ ਵਿੱਚ ਵੀ।
ਹੂੰ ਲਓ ਵੀ ਛੇਕ ਤੇ ਕੰਨੀਆਂ ਦੁੱਧ ਦੰਦ ਮਿਲਣਗੇ ਤੁਹਾਨੂੰ, ਚੌਕ ਦੇ ਬਰਾਬਰ ਕਰ ਗਈ ਸਮਝ ਲਿਆ ਜੇ।
ਜਰਸੀ ਦੇ ਵਿੱਚ ਜੇ ਫਿਰ
ਬਾਕੀ ਮੇਰਾ ਭਰਾ ਚੈੱਕ ਕਰੋ ਫੇਸ ਕੁਆਲਿਟੀ, ਪੂਰਾ ਬਾਡੀ ਸਟਰਕਚਰ ਚੈੱਕ ਕਰੋ, ਆਰਡਰ ਆਰਡਰ ਦੀ ਕੁਆਲਿਟੀ ਚੰਗੀ ਆ, ਰੰਗ ਕਾਫੀ ਕਲਰ ਦਾ ਕੰਬੀਨੇਸ਼ਨ ਆ। ਆਹ ਦੇਖੋ,
ਆਪਾਂ ਆਪਾਂ ਫੁਲਕਾਰੀ ਲਾ ਕੇ ਚੈੱਕ ਕਰਾ ਦਿੰਦੇ ਆ।
ਆਹ ਦੇਖੋ, ਆਹ ਦੇਖੋ, ਆਹ ਦੇਖੋ,
ਬਾਕੀ ਸੰਧੂ ਸਾਹਿਬ, ਇਹਦੀ ਬਿਊਟੀ ਚੈੱਕ ਕਰੋ ਇੱਕ ਵਾਰੀ।
ਹਾਂ
ਬਾਕੀ ਇਹ ਨਹੀਂ ਵੀ ਕਿਤੇ ਲੱਤ ਮਾਰਨ ਵਾਲੀ ਹੋਊਗੀ,
ਬਿਊਟੀ ਇੰਨੀ ਜ਼ਿਆਦਾ, ਫੇਸ ਕੁਆਲਿਟੀ ਚੈੱਕ ਕਰੋ।
ਆਹ ਦੇਖੋ,
ਇਸ ਤਰ੍ਹਾਂ ਭਾਵੇਂ ਬੈਠੇ ਰਹੋ ਥੱਲੇ ਇਹਦੇ।
ਇਹ ਵੱਡੀ ਜਰਸੀ ਆ, ਫੁੱਲ ਵੱਡੀ ਹਾਈਟ 'ਚ।
ਹਾਂ ਲੈ ਵੀ ਹਰਪ੍ਰੀਤ ਇੱਥੋਂ ਬਾਈ ਚੈੱਕ ਕਰਾਉਣਾ, ਇੱਥੋਂ ਵੀ ਕਰਾ ਦਿਓ, ਜਿਹੜੀ ਦੰਦੀ
ਇਹ ਜਿਹੜੀਆਂ ਜਰਸੀਆਂ ਘਰ ਘਰ ਨਹੀਂ ਵੱਜੀਆਂ।
ਲਓ ਜੀ, ਇੱਥੋਂ ਆਪਾਂ ਚੈੱਕ ਕਰਾ
ਦੁੰਦੀ ਕਰਾ ਦਿਓ।
ਦੰਦ ਚੈੱਕ ਕਰਾ ਮਾਰੇ।
ਆਹ ਦੰਦੀ ਲੈ ਕੇ ਦੰਦੀ ਚੈੱਕ ਕਰਾ ਦਿਓ।
ਆਪਾਂ ਚੈੱਕ ਕਰਾ ਕੇ ਗੱਲ ਕਰਦੇ
ਚੌਕ
ਆਹ ਦੇਖੋ, ਆਹ ਲੈ ਲਾਗੇ ਲੈ ਕੇ ਪੁੱਤ, ਮਾਰਦੀ ਨੀ ਕੁਛ ਨੀ ਕਹਿੰਦੀ ਇਹ।
ਹੁੰਦੇ ਆ, ਉਸ ਤਰ੍ਹਾਂ ਨਹੀਂ
ਦੋ ਦੰਦ ਪੂਰੇ ਆ, ਚੌਕ ਦੇ ਪੁੱਟੇ ਹੀ ਆ।
ਆਹ ਲੈ, ਆਹ ਦੇਖੋ ਬਿਲਕੁਲ ਛੇਕ ਦੇ ਕੰਨੀਆਂ ਦੁੱਧ ਦੰਦ, ਕੰਨੀਆਂ ਤੇ ਛੇਕ ਦੇ ਦੁੱਧ ਦੰਦ ਚੌਕ ਦੇ ਬਰਾਬਰ ਹੀ ਕੀਤੇ ਆ।
ਕਹਿਣ ਵਾਲੀਆਂ ਗੱਲਾਂ ਨਹੀਂ, ਵਿਖਾਉਣ ਵਾਲੀਆਂ ਗੱਲਾਂ ਕਰੀਦੀਆਂ ਵਾ। ਹਾਂਜੀ ਹਾਂਜੀ,
ਵੱਛੀ ਮੇਰਾ ਭਰਾ ਚੈੱਕ ਕਰੋ, ਹੁਸਨ ਵੇਖੋ ਤੇ ਬਾਕੀ ਵਜਨ ਲੋਡ ਦੇਖੋ।
ਜੰਮੀ ਪਲੀ ਫਿਰ
ਬਿਊਟੀ ਇੰਨੀ ਜ਼ਿਆਦਾ ਵੀ ਗੱਲ ਛੱਡੋ ਲੰਮੀ।
ਹਾਂ ਬਿਲਕੁਲ ਬਿਲਕੁਲ ਬਿਲਕੁਲ।
ਪੂਰੀ ਜੰਮੀ ਪਲੀ ਆ, ਇਹ ਨਹੀਂ ਵੀ ਕਿਸੇ ਗੱਲੋਂ ਕਿਸੇ ਗੱਲੋਂ ਭੁੱਖੀ ਆ।
ਥੱਲੇ ਖਲਾਰ ਖਲੂਰ ਲੇਵੇ ਦਾ ਬੜਾ ਬਾਕਮਾਲ ਆ, ਮੁੱਠੀ ਮੁੱਠੀ ਥਣ ਲੱਗਾ ਕਰਮ ਵਾਲੀ ਨੂੰ।
ਬਹੁਤ ਕਮਾਲ, ਉਨੀ ਗਾੜ ਉਨੀ ਪਛਾਣ।
ਹਾਂ ਤੇ ਭਾਵੇਂ ਇਹਨੂੰ ਪੰਜਾਬ ਵਾਲੀ ਜਰਸੀ ਆ ਤੇ ਬਰਾਬਰ, ਕਿਉਂਕਿ ਹੈ ਪੰਜਾਬ ਵਾਲੀ ਜਰਸੀ ਆ।
ਫੁੱਲ ਪੰਜਾਬ ਵਾਲੀ, ਪੰਜਾਬ ਵਾਲੀ ਹੈ, ਪੰਜਾਬ ਵਾਲੀ
ਹੈ ਹੀ ਪੰਜਾਬ ਵਾਲੀ ਹੈ ਜੀ ਇਹ।
ਨਹੀਂ, ਮੈਂ ਐਡੀ ਵੱਛੀ ਵੇਖ ਕੇ ਸਭਰਾਵਾਂ ਵਾਲੀ ਵੀ ਕਹਿ ਦੇਣਾ ਨਾ ਵੀ ਸਭਰਾਵਾਂ ਵਾਲੀ ਵੀ ਆ,
ਸਭਰਾ ਵਾਲੀ ਤੇ ਵੱਖਰੀ ਗੱਲ ਆ ਹੁਣ।
ਕਿਉਂ ਵੱਡੀ ਹੈ ਨਾ ਵੈੜ, ਸਭਰਾਵਾਂ ਵਾਲੀ
ਵਾਕਈ ਬਿਊਟੀ।
ਇਹ ਹੁਣ ਸਭਰਾਵਾਂ ਜਾ ਗਈ ਹੈ, ਸਭਰਾਵਾਂ ਵਾਲੀ ਵੱਜਣੀ ਆ।
ਵੀ ਆ। ਇਹ ਸਭਰਾਵਾਂ ਵਾਲੀ ਕਵਾਂਗੇ ਜੇ ਸਭਰਾਵਾਂ ਜਾ ਗਈ ਇਹਦੇ।
ਇਹ ਛੋਟੀ ਮਿਲਕ ਫਾਰਮ 'ਚ ਇਹੋ ਜਿਹੀਆਂ ਮਿਲਣੀਆਂ।
ਹਾਂਜੀ,
ਬਿਲਕੁਲ ਬਿਲਕੁਲ। ਤੋਹਫਾ ਬੜੀ ਸ਼ੌਕੀਨ ਆ, ਥੋੜਾ ਪੁੱਤਰ ਲੱਗ ਗਏ ਤੋਂ ਇੱਕ ਵਾਰੀ ਵਿਖਾਇਓ, ਮਾਰਿਓ ਕੈਮਰਾ।
ਬਿਊਟੀ ਚੈੱਕ ਕਰਾਓ ਇੱਕ ਦੀ ਬਿਊਟੀ ਬਹੁਤ ਜ਼ਿਆਦਾ।
ਬਾਕੀ ਇਦਾਂ ਭਾਵੇਂ ਸੰਧੂ ਸਾਹਿਬ ਬਹਿ ਗਏ ਥੱਲੇ, ਨਹੀਂ ਵੀ ਕਿਤੇ ਲੱਤ ਮਾਰ ਮਾਰਨ ਵਾਲੀ ਹੋਊਗੀ।
ਹਾਂ,
ਲਓ ਜੀ,
ਆ ਥਾਣੇ ਚੈੱਕ ਕਰਾ ਲਿਆ।
ਆਹ ਵੇਖੋ, ਆਹ ਮਾੜਾ ਟਿੱਪਣ ਵਿਖਾ ਦਿਆ ਜੀ ਥੋੜਾ ਲਾਗੇ ਤੋਂ।
ਆਪਾਂ ਥਾਣੇ ਚੈੱਕ ਕਰਾ ਦੇਣੇ ਆ।
ਆਹ ਵੇਖੋ, ਲਓ ਜੀ, ਅਗਲੇ ਪਿਛਲੇ ਥਣਾਂ ਦੇ ਟਿੱਪਣ ਇੱਕ ਵਾਰੀ ਮੇਰਾ ਭਰਾ ਮਾਰਿਓ
ਕਈ ਵੀਰ ਭੈਣ ਭਰਾ ਆਨਲਾਈਨ ਮੰਗਾਉਂਦੇ ਆ।
ਨਾ ਨਾ ਆਪਣਾ ਆਪਣਾ
ਝਾਤ, ਠੀਕ ਆ ਜੀ। ਆਹ ਦੇਖੋ ਜੀ। ਸੋ ਇਹ ਚੀਜ਼ ਵੇਖ ਕੇ ਚਲੋ ਭਰਾ ਕਿਸੇ ਨੇ ਆਪਣੀ ਸੌਦਾ ਕਰਨਾ ਹੁੰਦਾ
ਬਾਕੀ ਜਿਹਨੇ ਹੋਣਾ ਸੰਧੂ ਸਾਹਿਬ ਆਪਦੀ ਤਸੱਲੀ ਕਰਕੇ ਲੈ ਕੇ ਜਾਵੇ।
ਤਾਂ ਲੈ ਕੇ ਜਾਵੇ।
ਹਾਂਜੀ,
ਤਾਂ ਪਿੱਛੇ ਦੀ ਹਰ ਵੀਡੀਓ 'ਚ ਕਹੀਦਾ ਆਪਾਂ ਗਰੰਟੀ ਆ, ਤੇ
ਹਾਂ
ਉਹ ਪਿੱਛਾ ਮਾਰਦੀ ਹੋਵੇ ਆਪਣੀ ਫੁੱਲ ਜਵਾਬਦਾਰੀ ਬੈਠਦੀ ਕਿਸੇ ਦੀ ਵੀ।
ਬਿਲਕੁਲ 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 ਬਿਲਕੁਲ।
ਬਾਕੀ ਆ ਬਿਊਟੀਆਂ ਨਹੀਂ ਮਿਲਣੀਆਂ ਸੰਧੂ ਸਾਹਿਬ, ਜਿਹੜੀ ਫੇਸ ਕੁਆਲਿਟੀ ਬਿਊਟੀ ਲੱਗੀ, ਛੋਟਾ ਜਿਹਾ ਫੇਸ ਆ
ਆਹ ਦੇਖੋ, ਬਿਲਕੁਲ ਛੋਟਾ ਜਿਹਾ ਸਹਿ ਵਰਗਾ ਫੇਸ ਆ, ਛੋਟੀ ਜਿਹੀ ਫੇਸ ਕੁਆਲਿਟੀ।
ਤੇ ਜੰਪਲ ਇੰਨਾ ਵੀ ਚਾਰ ਦੀ ਪਲੀ ਹੋਈ ਵੱਛੀ ਆ।
ਹਾਂ ਹਾਂ, ਆਹ ਦੇਖੋ ਜੀ,
ਥਣ ਬੜਾ ਬਿਊਟੀ ਵਾਲਾ ਕੁਆਲਿਟੀ ਨਾਲ।
ਵੇਖੋ ਜੀ, ਆ ਲਓ ਜੀ।
ਆਰਡਰ ਕੁਆਲਿਟੀ ਵੇਖੋ ਮੇਰਾ ਭਰਾ, ਬੰਦਾ ਵਿਰਲਾ ਵੇਖੋ, ਜਿਵੇਂ ਉਹ ਆਪਣੇ ਆਂਦੇ ਨੇ ਵੀ ਪਰਦੇਸੀ ਜਾਂ ਭਈਏ ਝੋਨਾ ਲਾਉਂਦੇ ਇੰਨੀ ਨੀ ਦੂਰੀ ਤੇ
ਆ ਇੰਨੀ ਇੰਨੀ ਦੂਰੀ ਤੇ ਸਹੀ ਗੱਲ ਆ ਜੀ।
ਹੈ। ਹਾਂ,
ਬਾਕੀ ਆਹ ਚੀਜ਼ਾਂ ਨਹੀਂ ਮਿਲਦੀਆਂ।
ਨਹੀਂ ਬੜੀ ਵਧੀਆ ਵੱਛੀ, ਬਹੁਤ ਖੂਬਸੂਰਤ ਆ ਭਰਾ। ਚਲੋ ਜਿੱਦਾਂ ਕਿ ਜੰਪਾਂ ਲੱਗਾ ਕਰਮ ਵਾਲੀ ਨੂੰ।
ਬਾਕੀ ਸੰਧੂ ਸਾਹਿਬ ਤੁਹਾਨੂੰ ਪਤਾ ਆਪਾਂ ਜਿਉਂ ਦੇ ਤੁਹਾਡੇ ਨਾਲ ਜੁੜੇ, ਆਪਾਂ ਚੰਗੀਆਂ ਵੱਛੀਆਂ ਵਿਖਾਉਣ ਦੀ ਕੋਸ਼ਿਸ਼ ਕਰਦੀ ਵੀ ਚੰਗੀ ਵਹਿੜ ਲਈਏ।
ਹਾਂਜੀ,
ਆ
ਤੇ ਬਾਕੀ ਤੀਜੇ ਨੰਬਰ ਤੇ ਜਿਹੜੀ ਵਹਿੜ ਆ
ਲਗਾ ਗੱਡੀ ਫਿਰ
ਆ ਠੀਕ ਆ।
ਬਹੁਤ ਕੁਆਲਿਟੀ ਵਾਲੀ ਆ, ਬਰੀਕ ਵਹਿੜ।
ਇਹਦਾ ਮੁੱਲ ਕੀ ਕਰਤਾ ਫਿਰ?
ਮੁੱਲ ਸੰਧੂ ਸਾਹਿਬ ਜੋ ਮਰਜ਼ੀ ਕਰੀ ਲੈਣ ਦੇਣ ਵਾਲਾ ਹੀ ਆ। ਇਹੋ ਜਿਹੀਆਂ ਵੱਛੀਆਂ ਨੱਬੇ ਦੀ ਪਾ ਲਈਏ ਤਾਂ ਵੀ ਵਿਕਦੀ, ਪਚਾਸੀ ਦੀ ਪਾ ਲਈਏ ਤਾਂ ਵੀ ਵਿਕਦੀ, ਅੱਸੀ ਦੀ ਪਾ ਲਈਏ, ਉਹ ਕੰਮ ਨਹੀਂ ਕਰਨਾ।
ਆ
ਪਝੱਤਰ ਹਜ਼ਾਰ ਦੀ ਉਹਨੇ ਸੌ ਰੁਪਇਆ ਛੋੜੀ ਹੋਈ।
ਪਝੱਤਰ ਤੋਂ ਸੌ।
ਬਿਲਕੁਲ ਜਾਇਜ਼ ਜਿਹੜਾ ਛੋੜ ਹੀ ਹੋਣੀ ਇਹਦੇ ਵਿੱਚ। ਮੇਰਾ ਵੀਰ ਭਰਾ ਇਹ ਨਾ ਆਖੇ
ਇਹ ਲੋ ਵੱਛੀ ਕਿੱਥਾ ਹੈ ਜਿੱਡੀ ਆ ਵੱਛੀ, ਨੱਬੇ
ਹੂੰ
ਅੱਸੀ ਪਚਾਸੀ ਦੀ ਵੇਚਦੀ ਆ,
ਪਚਾਨਵੇਂ ਦੀ ਪਾਈ ਤਾਂ ਹੀ ਵਿਕ ਜਾਣੀ ਜੇ, ਜੇ ਭਾਅ ਨਾਲ ਆਈ ਤੇ ਭਾਅ ਨਾਲ ਹੀ ਜੇ।
ਆ
ਤੁਸੀਂ ਵੀਡੀਓ ਨਹੀਂ, ਤੁਸੀਂ
ਵੀ ਜੇ ਮਹਿੰਗੀ ਆ ਤੇ ਫਿਰ ਦੱਸ ਦੋ
ਹਾਂ,
ਵੀਡੀਓ ਬਣਾਉਂਦੇ ਆਪਣੇ ਮਨ ਨਾਲ, ਇਹ ਨਾ ਵੀ ਮੇਰੇ ਪੱਖ ਲਿਓ, ਗਾਹਕਾਂ ਦੇ ਪੱਖ ਨਾਲ।
ਨਹੀਂ ਚੰਗੀ ਵੱਛੀ ਆ, ਨਹੀਂ ਵੱਛੀ ਚੰਗੀ ਆ।
ਪਝੱਤਰ ਹਜ਼ਾਰ ਦੀ ਕੋਈ ਦਊਗਾ ਏਡੀ ਵੱਛੀ?
ਵੀ ਮੈਨੂੰ ਲੱਗਦਾ ਵੀ ਕਿਸੇ ਕਿਸੇ ਪਾਸੇ ਕਹਿਣਾ ਹੋਵੇ ਨਾ ਵੀ ਕਿਸੇ ਪਾਸੇ ਖੁੰਝੀ ਹੋਵੇ, ਫਿਰ ਕਹੀਏ ਵੀ ਯਾਰ ਤੋੜ ਦਈਏ ਰੇਟ,
ਹਾਂਜੀ, ਲੇਵਾ
ਬਸ ਬਸ।
ਕਿਸੇ ਪਾਸਿਓਂ ਵੀ ਖੁੰਝੀ ਨਹੀਂ ਗੀ ਹੈ।
ਖੁੱਚਾਂ ਉੱਤੇ ਤੇ ਆਪਾਂ ਤੁਹਾਨੂੰ ਆਖਿਆ ਪਚਾਨਵੇਂ ਪਾ ਲਈਏ ਤਾਂ ਹੀ ਵੇਚਦੀ, ਨੱਬੇ ਪਾ ਲਈਏ ਤਾਂ ਹੀ ਪਚਾਸੀ, ਤਾਂ ਉਹ ਕੰਮ ਨਹੀਂ ਕਰਨਾ।
ਫਿਰ ਜਵਾਨ ਵਹਿੜ ਸੰਧੂ ਸਾਹਿਬ ਇਹਨੂੰ ਸੂਝ ਆਪਾਂ ਦੋ ਚਾਰ ਸੌ ਚੋ ਵੀ ਲਈਏ ਤਾਂ ਵੀ ਨਹੀਂ ਘਟਦੀ ਏ।
ਬਿਲਕੁਲ।
ਬੜਾ ਇੱਧਰ ਆਓ ਸੰਧੂ ਸਾਹਿਬ, ਥਾਂ ਲੇਵਾ ਚੱਕਰ ਵਿੱਚ ਕਿੰਨਾ ਅਗਲੇ ਬੰਨੇ ਲੇਵਾ ਤੇ ਥਾਣ ਇਧਰਲੇ ਬੰਨੇ ਮਾੜਾ ਚੱਕਰ ਵੀ ਕਿੱਡੇ ਸੋਹਣੇ ਗੁਲਾਬੀ ਥਾਣ ਲੱਗੇ ਨੇ।
ਹੂੰ ਹੂੰ ਆ ਲਓ ਜੀ, ਆ ਠੀਕ ਆ। ਹਾਂ ਲਓ ਵੀ ਠੀਕ ਆ, ਪਝੱਤਰ ਹਜ਼ਾਰ ਦੀ।
ਪਝੱਤਰ ਹਜ਼ਾਰ ਦੀ ਲੈਣ ਦੇਣੀ ਆ,
ਪਝੱਤਰ ਦੀ
ਲਓ ਵੀ ਪਝੱਤਰ ਹਜ਼ਾਰ।
ਛੋਟ ਹੀ ਕਰਾਂਗੇ ਆਪਦੀ ਮਰਜ਼ੀ ਨਾਲ ਉਹਦੇ ਵਿੱਚੋਂ।
ਚਲੋ ਖੁਸ਼ੀਆਂ ਤੁਹਾਡੀਆਂ, ਜਿੰਨੀ ਮਰਜ਼ੀ ਛੋਟ ਕਰਿਓ।
ਹਾਂਜੀ ਹਾਂਜੀ।
ਅੱਗੇ ਤੀਜੇ ਨੰਬਰ ਤੇ ਆਪਣੇ ਕੋਲ ਇਹ ਵੈੜ ਆ ਗਈ ਆ।
ਇਹ ਸੰਧੂ ਸਾਹਿਬ ਦੂਜਾ ਸੂਆ ਸੂਣੀ ਆ ਤੇ ਪਹਿਲੇ ਸੂਏ ਦਾ ਦੁੱਧ ਦਾ ਰਿਕਾਰਡ ਚੰਗਾ ਇਹਦਾ, ਪੱਚੀ ਛੱਬੀ ਲੀਟਰ ਦੁੱਧ ਨੇ ਕੱਢਿਆ ਜੀ।
ਹਾਂ ਆ ਮੀਨੀ ਕਹਿ ਲਓ, ਢੇਲੀ ਕਹਿ ਲਓ ਕਰਮ ਵਾਲੀ ਨੂੰ ਹੈ। ਠੀਕ ਆ ਜੀ।
ਪੱਚੀ ਛੱਬੀ ਲੀਟਰ ਨੇ ਫਾਰਮ ਚੋਂ ਲਈਏ, ਪੱਚੀ ਛੱਬੀ ਲੀਟਰ ਉਹਦੇ ਪਹਿਲੇ ਸੂਏ ਭਰਿਆ
ਤੇ ਫਾਰਮ
ਪਲੂਣ ਨੇ ਪੱਚੀ ਛੱਬੀ ਲੀਟਰ।
ਰੇਟ ਕੱਢੇ ਨੇ
ਪਲੂਨ ਨੇ। ਤੇ ਗਾੜੀ ਮੰਨ ਲਓ ਸਮਾਂ ਗਰਮੀ ਦਾ, ਚਲੋ ਫਿਰ ਵੀ ਪੱਚੀ ਛੱਬੀ ਦੇ ਜੇ ਬਹੁਤਾ, ਸਰਦੀਆਂ ਜਾ ਕੇ ਤੀਹ ਤੇ ਵੀ ਪਹੁੰਚ ਜੂਗੀ, ਕਿਉਂ ਮਹੀਨਾ ਕੇ ਗਰਮੀ ਰਹਿ ਗਈ, ਗਾੜੀ ਸਰਦੀ ਆ।
ਹਾਂ, ਇਹ ਹਰਪ੍ਰੀਤ ਦਿਨ ਸਮਾਂ ਆ ਜਾਏ ਵਿੱਚ ਤਿਆਰੀ ਆ, ਹਫਤਾ ਕੁ
ਦੇਣ ਇਹਦਾ ਹਫਤਾ ਬਾਕੀ ਆ ਜੀ।
ਇਹਦੇ ਸੱਤ
ਲੈਂਦੀ ਆ,
ਹਾਂਜੀ ਹਾਂਜੀ।
ਦਿਨ ਸੰਧੂ ਸਾਹਿਬ, ਸੱਤ ਦਿਨ ਪੂਰੇ ਬਾਕੀ ਹੈ।
ਸੱਤ ਦਿਨ।
ਇਹ ਮੀਣੀ ਕਹਿ ਲਓ, ਝੁੰਗੀ ਕਹਿ ਲਓ,
ਨਹੀਂ ਨਾ ਪੈਸੇ ਸੰਧੂ
ਆ
ਜੋ ਮਰਜ਼ੀ ਕਹਿ ਲਓ ਤੁਸੀਂ।
ਸਾਹਿਬ, ਇਹ ਆਂਦੇ ਨੇ ਦਰਿਆਵਾਂ ਪਾਰ ਵੱਜੇ, ਦਰਿਆਵਾਂ ਪਾਰ ਵੱਜੀ ਹੋਏ
ਕਲਿੱਪ ਲੱਗੇ ਹਨਾ। ਹਾਂ ਹਾਂ
ਤੇ ਮੀਣੀ ਗਾਂ ਪਹਿਲਾਂ ਲੈਂਦੇ ਹੁੰਦੇ ਸਿਆਣੇ
ਤੇ ਤਾਂ ਵੀ ਅੱਖਾਂ ਬੰਦ ਕਰਕੇ ਲੈ।
ਹਾਂ ਹਾਂ
ਬਜ਼ੁਰਗ ਬੰਦੇ,
ਮੀਣੀ ਮੱਝ ਤੇ ਮੀਣੀ ਗਾਂ ਕਰਮਾਂ ਦੀ ਕਰੇ।
ਹਾਂ। ਨਹੀਂ ਅੱਖਾਂ ਚੋਂ ਆਪਾਂ ਨੇ ਕਹਿਣਾ ਵੀ ਅੱਖਾਂ ਬੰਦ ਕਰਕੇ ਆਪਾਂ ਫਿਰ ਲਾਂਭਾ ਨਾ ਕੋਈ ਆਵੇ ਕਿਸੇ ਭਰਾ ਨੂੰ, ਇਹ ਅੱਖਾਂ ਖੋਲ ਕੇ ਲਵੋ, ਅੱਖਾਂ ਬੰਦ ਨਾ ਕਰਿਓ ਮੇਰਾ ਭਰਾ, ਠੀਕ ਹੈ ਜੀ।
ਅੱਖਾਂ ਖੋਲ ਕੇ। ਸਹੀ ਗੱਲ ਆ ਜੀ।
ਬਾਕੀ ਕਲਿੱਪ ਸਿੰਗ ਜੇ ਹੈਗੇ ਆ, ਜਿਵੇਂ ਢੇਲੀਆਂ ਦੇ ਬਿਲਕੁਲ ਥੱਲੇ ਨੂੰ ਸਿੰਗ ਹੁੰਦੇ ਆ, ਮੀਨੀਆਂ ਤੇ ਆ।
ਤੇ ਵੈੜ ਦੀ ਬਿਊਟੀ, ਵੈੜ ਦਾ ਲੇਵਾ
ਆਰਡਰ ਕੁਆਲਿਟੀ ਦੇਖੋ।
ਫਿਰ ਇਹ ਨਹੀਂ ਵੀ ਸੰਧੂ ਸਾਹਿਬ ਕੋਈ ਘੁੱਸੀ ਆ ਵੱਡੀ ਵੈੜ ਜੇ ਨਿੱਕੀ ਜਿਹੀ ਨਾ ਕੋਈ ਕਹਿ ਦੇ।
ਬੇਸ਼ੁਮਾਰ
ਆ ਲਓ ਜੀ, ਕਰੋ ਚੈੱਕ, ਠੀਕ ਆ ਜੀ।
ਕੱਲੀ ਆਊ ਗੱਡੀ ਦੇ ਵਿੱਚ।
ਪਰ ਤੁਸੀਂ ਦੋ ਲੈ ਕੇ ਆਏ ਜੇ।
ਸਾਹਿਬ ਸਾਡਾ ਕੰਮ ਆ ਪਿਕਅਪ ਦਾ।
ਹਾਂ
ਉਹ ਅਸੀਂ ਫਿਰ ਵੱਡੀ ਗੱਡੀ ਦੇ ਸੰਧੂ ਸਾਹਿਬ ਲਿਆਉਣੀਆਂ ਹੁੰਦੀਆਂ ਵਾ, ਛੋਟੇ ਹੱਥ ਦੇ ਫਿਰ ਕੱਲੀ ਜਾਣੀ।
ਠੀਕ ਆ। ਲਓ ਵੀ ਇੱਥੇ ਢਾਂਚਾ ਚੈੱਕ ਕਰੋ, ਵੱਡੀ ਵੈੜ ਆ, ਰੰਗ ਪ੍ਰਿੰਟ ਵੇਖੋ,
ਵੇਖੋ ਜੀ, ਆ ਲਓ,
ਆਹ ਚੀਜ਼ਾਂ ਨਹੀਂ
ਫੈਸ਼ਨ ਡਿਜ਼ਾਈਨ ਵੇਖੋ।
ਆ ਬਾਬਾ ਆਪਾਂ ਚੈੱਕ ਵੀ ਕਰਵਾਉਣੀ ਹਰ ਵੀਡੀਓ ਦੇ ਵਿੱਚ, ਵੇਖੋ
ਮਿਲਣੀਆਂ, ਆਹ ਚੀਜ਼ਾਂ ਸਿਰਫ rajsandhufarming ਮਿਲਣੀਆਂ।
ਆ ਆਹ ਦੇਖੋ,
ਆ ਲਓ।
ਹਾਂ, ਆਪਾਂ ਪਹਿਲਾਂ ਚੈੱਕ ਕਰਵਾ ਦਨੇ, ਕੋਈ ਚੱਕਰ ਹੀ ਨਹੀਂ ਆ।
ਆਹ ਵੇਖੋ ਜੀ, ਕੋਈ ਫਾਲਟ ਕੋਈ ਕਮੀ ਪੇਸ਼ੀ ਹੈ ਤੇ ਪਹਿਲਾਂ ਤੁਹਾਨੂੰ ਦੱਸ ਦਿੱਤੀ ਜਾਊਗੀ। ਵੈਸੇ ਆਪਣਾ ਜਿਹੜਾ ਭੂਰ ਛੱਟਾ ਦੱਸਣਾ ਫਰਜ਼ ਬਣਦਾ, ਠੀਕ ਆ ਜੀ। ਇਹ ਟਿੱਪਾਂ ਨਾ, ਬਾਕੀ ਕੱਦ ਵਜਨ ਤੁਹਾਡੇ ਸਾਹਮਣੇ ਆ।
ਕੱਦ ਤੇ ਤੁਸੀਂ ਮੇਰੇ ਤੋਂ ਆਈਡੀਆ ਲਾ ਲਓ, ਸਾਢੇ ਪੰਜ
ਸੰਧੂ ਸਾਹਿਬ,
ਹਾਂ ਇਹ ਪਲੀ ਸਭੀ ਆ, ਪੂਰੀ ਪਲੀ ਪਲੀਤੀ ਆ ਬੈਠ ਕੇ, ਕੋਈ ਗੱਲਾਂ ਦੋ ਰਹੀਆਂ ਹੀ ਨਹੀਂ ਗੀਆਂ ਰਹਿ ਗਈਆਂ, ਠੀਕ ਆ ਜੀ।
ਫੁੱਟ ਤੋਂ ਉੱਤੇ ਮੇਰਾ ਕੱਦ ਆ। ਬਾਕੀ ਗਾੜਾ ਹੇਠ ਵੇਖ ਲਿਓ।
ਸੋ ਵੈਸੇ ਥੱਲੇ ਤਿਆਰੀ ਕਾਫੀ ਕਰੀ ਬੈਠੀ ਆ, ਪੰਜ ਸੱਤ ਅੱਠ ਕੁ ਦਿਨ ਕੱਢ ਗਈ ਆ।
ਸੰਧੂ ਸਾਹਿਬ ਆਪਾਂ ਲਈ ਘਰ ਦੇ ਵਿੱਚੋਂ ਹੀ ਕੋਈ ਸੱਜਣ ਬੇਲੀ ਤਾਂ ਇਹਨੂੰ ਕਹਿਤਾ ਪੱਚੀ ਛੱਬੀ ਲੀਟਰ ਨਹੀਂ, ਇਹਨੇ ਕਹਾ ਕਹਿੰਦੇ ਨਹੀਂ ਕਿਸੇ ਨੂੰ, ਇਹਨੇ ਕੱਢਿਆ ਵੀ ਹੋਇਆ ਛੱਬੀ ਲੀਟਰ ਦੁੱਧ।
ਠੀਕ ਹੈ ਜੀ, ਠੀਕ ਹੈ। ਲਓ ਜੀ, ਠੀਕ ਆ। ਵੈਸੇ ਚਲੋ ਅਗਰ ਰੁੱਤ ਬੜੀ ਚੰਗੀ ਆ, ਕਿਉਂਕਿ ਥੋੜਾ ਮਹੀਨੇ ਕੁ ਦਾ, ਸਵਾ ਮਹੀਨੇ ਕੁ ਦਾ ਸਮਾਂ
ਗਾੜੀ ਰੁੱਤ ਚੰਗੀ ਆਉਂਦੀ ਹੈ ਜੀ।
ਮਹੀਨਾ ਵੀ ਕਹਿੰਦਾ ਸੰਧੂ ਸਾਹਿਬ ਰਾਤ ਨੂੰ ਠੰਡਾ ਹੋ ਜਾਣਾ।
ਰਹਿ ਗਿਆ। ਹਾਂ
ਬਾਕੀ ਆਪਣੀ ਤਸੱਲੀ ਕਰਿਓ, ਲੈ ਜਿਹਨੇ ਲੈਣੀ ਆ ਮੇਰਾ ਵੀਰ, ਅਸੀਂ ਤਸੱਲੀ ਕਰਕੇ ਲੈ ਕੇ ਆਏ।
ਬਸ ਬਸ
ਗੱਬਣ ਥਾਂ ਗੱਬਣ ਗਾਂ ਦੀ ਆਪਦੀ ਥਾਂ ਟਿੱਪ ਕੇ ਫੇਰ ਕੋਈ ਵੀਰ ਭਰਾ ਲੈ ਕੇ ਜਾਵੇ, ਪਿੱਛੇ ਦੀ ਆਪਣੀ ਗਰੰਟੀ ਹੋਊਗੀ ਪਿੱਛਾ ਮਾਰੇ ਦੇ।
ਆ
ਹਾਂ,
ਠੀਕ ਆ, ਠੀਕ ਆ।
ਹਾਂਜੀ,
ਕੋਈ ਆਨਲਾਈਨ ਮੰਗਵਾਉਂਦਾ ਵਾ ਮੇਰਾ ਵੀਰ, ਗੱਡੀ ਤੋਂ ਲਾ ਲੇ, ਨਹੀਂ ਪਾਸ ਤੇ ਆਪਣੀ ਗੱਡੀ ਵਾਪਸ ਭੇਜ ਦੇ।
ਆ ਬਸ
ਹਾਂਜੀ, ਇੱਕ ਟਾਈਮ ਦੀ ਗਰੰਟੀ ਆ ਬਸ, ਉਹਦੇ ਥਾਣ ਵੇਖ ਲੈ, ਖਤਮ ਕਹਾਣੀ।
ਖਤਮ ਕਹਾਣੀ।
ਹਾਂਜੀ,
ਲਓ ਵੀ ਇਹ ਗੱਲ ਪੱਕੀ ਆ, ਠੀਕ ਆ ਜੀ। ਅੱਗੋਂ ਵੀ ਬਿਲਕੁਲ ਵਪਾਰੀ ਭਰਾ ਨੇ, ਵਪਾਰੀ ਵੀਰਾਂ ਨੇ ਆਪਦੀ ਬਿਲਕੁਲ ਤਸੱਲੀ ਕਰਕੇ ਲੈ ਕੇ ਆਂਦਾ ਮਾਲ।
ਆਪਾਂ ਸੰਧੂ ਸਾਹਿਬ ਆਪਦੀ ਸਮਝਣਾ ਲੈਨੇ, ਕੋਈ ਵੀ ਮਾਲ ਲੈਨੇ ਆ ਤੇ ਤੇ ਗਾੜੀ ਜਿੰਨੇ ਵੀਰ ਭਰਾ ਨੇ ਆਪਣੇ ਰਿਕੁਐਸਟ ਹੀ ਕਰਦੇ ਹੱਥ ਜੋੜ ਕੇ ਕਿ ਸੂਈ ਨੂੰ ਦੋ ਟਾਈਮ ਚੋਲੋ ਤੇ ਗੱਬਣ ਨੂੰ ਟਿੱਪ ਕੇ ਲੈ ਜਾਓ, ਆਪਦੀ ਸਮਝਣਾ।
ਹਾਂ ਆ ਆ ਬਿਲਕੁਲ।
ਹਾਂਜੀ,
ਹਾਂ
ਹੋਰ ਕੰਮ ਕਰ ਕਰਨਾ ਅੱਜ ਕੱਲ੍ਹ ਇੰਸ਼ੋਰੈਂਸ ਨਹੀਂ ਚੱਲਦੀ,
ਅਗਲੇ ਬੰਨੇ ਵੱਧ ਮਹੀਨੇ ਨਿਕਲ ਆਉਣਾ ਵਾ।
ਆ
ਇੱਥੋਂ ਮੇਰੇ ਘਰੋਂ ਇੰਸ਼ੋਰੈਂਸ ਹੀ ਕਰ ਲਿਆ ਕਰਨਾ, ਫਿਰ ਫੋਨ ਲਾ ਕੇ ਉਹਨਾਂ ਦੀ ਜਾਨ ਖਾ ਖਾਇਆ ਕਰਨਾ ਵੀ ਹਾਂਜੀ ਭਾਜੀ ਇਹ ਕੀ ਹੋ ਗਿਆ, ਮਰ ਗਈ ਆ, ਫਲਾਨ ਹੋ ਗਿਆ, ਧੀ ਹੋ ਗਿਆ, ਆਪੇ ਉਹਨਾਂ ਦੀ ਜਾਨ ਖਾਣਾ, ਆਪਣੀ ਨਾ ਖਾਣ।
ਹਾਂ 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 ਨਹੀਂ, ਸਾਹ ਵਾਲੀ ਚੀਜ਼ ਆ ਜੀ, ਵਾਹ ਭਰੇ ਖੱਲਰ ਆ। ਤੇ ਮੇਰਾ ਭਰਾ ਕੋਈ ਗਰੰਟੀਆਂ ਤਸੱਲੀਆਂ ਨਹੀਂ, ਜਿਹੜੀ ਚੀਜ਼ ਤਸੱਲੀ ਕਰਕੇ ਲੈ ਜਾਓਗੇ, ਠੀਕ ਹੈ ਜੀ, ਗੇਟੋਂ ਬਾਹਰ ਹੋਊਗੀ ਤੁਹਾਡੀ ਆ।
ਬਾਕੀ ਵੇਖ ਲਓ, ਫਿਰ ਨਿੱਕੀ ਕੋਈ ਹੋਵੇ ਤਾਂ ਆਪਾਂ ਕਹਿ ਵੀ ਦਈਏ।
ਆਰਡਰ ਕੁਆਲਿਟੀ ਚੰਗੀ ਆ, ਸਾਹ ਵਾਲੀ ਸ਼ੈ ਆ, ਚੱਲਦੀ ਦਾ ਨਾ ਗੱਡੀ ਆ ਮੇਰੇ ਭਰਾਵੋ, ਜਿੰਨੇ ਚਿਰ ਸਾਹ ਚੱਲਦੇ ਆ ਉਹਨਾਂ ਚਿਰ।
ਮਹਾਰਾਜ ਇਹਨਾਂ ਦੀ ਉਮਰਾਂ ਲੰਮੀਆਂ ਕਰੇ ਗੁਰੂ ਰਾਮਦਾਸ ਬਾਬਾ ਸਾਹਿਬ।
ਹਾਂ ਬਾਕੀ ਮੇਰਾ ਭਰਾ ਇਤਰਾਜ਼ ਨਾ ਕਰਿਆ ਕਰੋ, ਗੁੱਸਾ ਨਾ ਕਰਿਆ ਕਰੋ ਵੀ ਆਹ ਮਾੜਾ ਡੰਗਰ ਦੇਤਾ, ਉਹ ਗਲਤ ਪੈ ਗਿਆ ਸਾਨੂੰ। ਇਹ ਤਾਂ ਬਾਕੀ ਤੁਹਾਡੇ ਕਰਮ ਲੈਣੇ ਦੇਣੇ ਮੁਕੱਦਰ।
ਬਾਕੀ ਸੰਧੂ ਸਾਹਿਬ ਆਪਾਂ ਤਾਂ ਸੋਨੇ ਵਰਗਾ ਮਾਲ ਲਈਦਾ ਵਾ ਵੀ ਚੱਲ
ਲੈ ਵੀ ਹਾਂ ਆ
ਹੁਣ ਆਪਣਾ ਕਿਹੜਾ ਜੀ ਜੀ ਕਰਦਾ ਵੀ
ਇਹ ਆਖਰੀ ਵੀ ਮਾੜਾ ਨਾ ਪੈ ਜੇ ਕਿਸੇ ਨੂੰ।
ਹਾਂ
ਮਾੜੀ ਗਾਂ ਲੈ ਗਏ, ਆਪਾਂ ਕੋਸ਼ਿਸ਼ ਕਰਦੇ ਵੀ ਚੰਗੀ ਤੋਂ ਚੰਗੀ ਹੀ ਵਹਿੜ ਲਈਏ ਤੇ ਆਪਦਾ ਗਾਹ ਗਾਹ ਟੁੱਟੇ, ਦੁਕਾਨਦਾਰੀ ਆ ਆਪਣੀ।
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ।
ਹਾਂਜੀ ਹਾਂਜੀ।
ਉਹ ਵੀ ਹੁਣ ਤੀਜੇ ਦਿਨ ਵੀਡੀਓ ਪਾਉਣੀ, ਹਰ ਰੋਜ਼ ਵੀਡੀਓ ਪਾਉਣੀ ਆ, ਤੇ ਆਪਾਂ ਚਾਹੁੰਦੇ ਨਹੀਂ ਵੀ ਕਿ ਗਾਹਕ ਨਾ ਪੈ ਜਾਏ।
ਹਾਂ ਹਾਂ
ਹੁਣ ਉਦਾਂ ਵਾਲੀ ਵੀਡੀਓ ਵਿੱਚ ਆਪਾਂ ਮੇਰੇ ਖਿਆਲ ਨਾਲ ਛੇ ਨਗ ਵਿਖਾਏ ਸੀ ਤੇ ਉਹ ਇੱਕੇ ਦਿਨ 'ਚ ਸੇਲ ਹੋ ਗਏ ਆ।
ਹਾਂ ਠੀਕ ਆ।
ਹਾਂਜੀ,
ਬਾਕੀ ਹਰਪ੍ਰੀਤ ਦਾ ਠੰਡੀ ਧੀਰੀ ਵਾਲੇ ਬੰਦੇ ਮਾੜਾ ਜ਼ਰੂਰ ਵਿਖਾ
ਸੰਧੂ
ਉਹ ਆਪਾਂ ਉੱਥੇ
ਦੇ।
ਸਾਹਿਬ ਇਹ ਕਹਿੰਦਾ ਸੰਧੂ
ਬਾਹਰ ਵੀ ਵਿਖਾਤਾ, ਬਾਕੀ ਫੇਰ ਬਹਿ ਜਾਂਗੇ। ਆ ਲਓ,
ਆਹ ਦੇਖੋ ਜੀ,
ਮਿਲਣੀ ਵਾ।
ਉਹ ਵਿਚਾਰੀ ਸਗੋਂ ਆਪ ਡਰਦੀ ਆ ਵੀ ਕੀ ਕਰਦੇ ਆ,
ਲਓ ਜੀ ਕਰੋ ਜੱਗ। ਹਾਂ ਸੋ ਜਿਹੜੇ ਥੱਬਿਆਂ ਦੇ ਥੱਬੇ ਲੇਵੇ ਆਉਂਦੇ ਆ ਦੋਸਤੋ, ਪੰਡਾਂ ਦੀਆਂ ਪੰਡਾਂ ਹੀ ਪਾਈ ਫਿਰਦੀਆਂ ਕਰਮਾਂ ਦੀਆਂ, ਭਾਵੇਂ ਨਰਮੇ ਕਪਾਹ ਦੀਆਂ, ਭਾਵੇਂ ਜਿਹਦੀਆਂ ਮਰਜ਼ੀ ਮੰਨ ਲਿਓ।
ਭਾਵੇਂ ਜਿਹੜੀ ਮਰਜ਼ੀ ਗਿੱਲੋ।
ਲੈ ਵੀ ਹਰਪ੍ਰੀਤ ਮੁੱਲ ਦਾ ਦੱਸੀਏ ਕੀ ਆ।
ਇਹਦਾ ਮੁੱਲ ਸਾਹਿਬ ਆਪਾਂ ਜੋ ਮਰਜ਼ੀ ਕਰ ਲਈਏ, ਇਹ ਪਚਾਸੀ ਹਜ਼ਾਰ ਦੀ ਹਾਣਾ ਦੇ ਦਾਂਗੇ।
ਆ ਪਚਾਸੀ ਹਜ਼ਾਰ ਦੀ ਇੱਕੋ ਇੱਕ ਹੀ ਗੱਲ ਆ,
ਹਾਂਜੀ ਹਾਂਜੀ, ਇੱਕੋ
ਨਹੀਂ ਜਾਇਜ਼ ਬਿਲਕੁਲ, ਛੋੜੀ ਹੋਣੀ ਪੰਜ ਸੌ ਰੁਪਇਆ ਮੇਰੇ ਵੱਲੋਂ।
ਪੰਜ ਸੌ ਰੁਪਇਆ।
ਇਹ ਬਿਲਕੁਲ ਜਾਇਜ਼ ਹੀ ਮੁੱਲ ਕੀਤਾ ਵਾ।
ਇੱਥੇ ਆਵੇ ਮੇਰਾ ਵੀਰ, ਜੇ ਛੋਟੀ ਹੋਵੇ ਤਾਂ ਤੇਲ ਵੀ ਮੈਂ ਪਾ ਕੇ ਦਊਂ ਗੱਡੀ ਦਾ।
ਆ
ਇਹ ਫੋਰਚੂਨਰ ਤੇ
ਤੇ ਆਪਾਂ ਮੁੱਲ ਹੀ ਉਹ ਮੁੱਲ ਵੀ ਉਹ ਕਰਿਆ ਜਿੰਨਾ
ਹਾਂ
ਫੋਰਟੀ ਆਉਂਦੀ ਨਾ,
ਲੈਣਾ,
ਹਾਂ ਹਾਂ ਬਿਲਕੁਲ ਬਿਲਕੁਲ।
ਤੇਲ ਵੀ ਮੈਂ ਪਾ ਕੇ ਦਊਂਗਾ ਗੱਡੀ।
ਲਓ ਵੀ ਸਾਢੇ ਚੁਰਾਸੀ ਹਜ਼ਾਰ ਦੀ।
ਇਹਨੂੰ ਕਹਿ ਦੇ ਉਹ ਵੀ ਛੋਟੀ ਆ।
ਹਾਂਜੀ,
ਹਾਂਜੀ ਹਾਂਜੀ।
ਅਗਲੇ ਪਾਸੇ ਆਪਣੇ ਕੋਲ ਆਹ ਇੱਕ ਤੋਹਫਾ ਆ ਗਿਆ।
ਇਹ ਪਹਿਲਾਂ ਨਾ ਚੈੱਕ ਕਰਾਂਗੇ ਨਾ ਇੱਧਰ
ਦੰਦ ਚੈੱਕ ਕਰੋ ਪਹਿਲਾਂ ਸਭ ਤੋਂ ਇਹਦੇ,
ਲਓ ਜੀ ਪਹਿਲਾ ਸੂਆ,
ਇਹ ਜੋ ਖੋਣੇ ਆ, ਇਹ ਇਹਦੀ ਬਿਊਟੀ ਨਾ ਦੋ ਦਾ
ਪਹਿਲਾ ਸੂਆ ਸੂਣੀ ਜੇ, ਅਜੇ ਦੋਂਦੀ ਜੇ।
ਲੈ ਵੀ ਦੋਂਦੀ ਆ, ਦੋਂਦੀ ਆ।
ਹਾਂਜੀ।
ਲਓ ਵੀ ਦੋਂਦੀ ਬੱਚੀ ਆ ਤੇ ਪਲੂਣ ਪਹਿਲਾ ਸੂਆ, ਪਹਿਲਾ ਸੂਆ ਸੂਣਾ ਬੈੜ ਨੇ
ਤੇ ਬਿਊਟੀ ਚੈੱਕ, ਬਿਊਟੀ ਚੈੱਕ ਕਰਾਓ ਇੱਕ ਵਾਰੀ ਬਿਊਟੀ। ਸ਼ਹਿਰ ਸ਼ਹਿਰ ਮੰਨ ਲਿਓ, ਜਰਸੀ ਮੰਨ ਲਿਓ, ਆਪਣੀ ਸਮਝ
ਇਹਨੂੰ ਜਰਸੀ ਮੰਨ ਲੇ, ਇਹਨੂੰ ਐਰ ਸ਼ਹਿਰ ਕੋਈ ਮੇਰਾ ਵੀਰ ਵੀਰ ਭਰਾ ਮੰਨ ਲੇ ਤੇ ਉਹ ਉਹਨਾਂ ਹੀ ਸਮਝਾ।
ਆ।
ਆਪਣੀ ਸਮਝ ਤੇ।
ਬਿਲਕੁਲ ਬਿਲਕੁਲ।
ਹਾਂਜੀ।
ਬਾਕੀ ਸ਼ਹਿਰ ਸ਼ਹਿਰ ਚ ਹੀ ਹੁੰਦੀ ਵੈਸੇ, ਅਸੀਂ ਤਾਂ ਆਪਣੀ ਤੱਕ ਕੇ ਲਈ ਵੀ ਸ਼ਹਿਰ ਸ਼ਹਿਰ ਚ ਆ ਵੈੜ, ਬਾਕੀ ਸਮਝ ਲਾ ਲਓ।
ਹੂੰ ਹੂੰ
ਬਾਕੀ ਜੰਮੀ ਪਲੀ ਚੰਗੀ ਜੇ।
ਤਿਆਰੀ ਤਿਊਰੀ ਕਰ ਗਈ, ਬਾਕੀ ਲੈ ਜੂ ਉਹਦੇ ਪੰਜ ਚਾਰ ਦਿਨ,
ਅਰੇ ਲੈ ਜਾਓ ਪੰਜ ਛੇ ਦਿਨ।
ਆਹ ਤਿਆਰੀ ਤੇ ਭਾਵੇਂ ਕੀਤੀ, ਇਹਦੇ ਦਿਨ ਪਏ ਛੇ ਇਹਦੇ ਰਾਜ ਜੰਕਸ਼ਨ ਦੀਆਂ ਦੋ ਬੋਰੀਆਂ ਚਾਰਤੀਆਂ ਜਿਹਨੂੰ ਜਿਹੜੇ ਵੀਰ ਤੋਂ ਲਈ ਉਹਨੇ ਆਪਣੇ
ਹਫਤਾ ਆ।
ਆਪਾਂ ਨਹੀਂ ਚਾਰੀਆਂ ਇਹਨਾਂ ਕੋਲ, ਆਪਾਂ ਚਾਰੀਆਂ ਜਿਹਦੇ ਕੋਲ ਲਈ ਉਹਨੇ ਚਾਰੀਆਂ ਵਾ।
ਉਹ ਅੱਛਾ ਅੱਛਾ, ਮੈਂ ਉਹ ਤਾਂ ਗੱਲ ਕਰਨ ਡਿਆ, ਪਰਸੋਂ ਦਾ ਵੀਡੀਓ ਬਣਾਈ ਆ, ਮੈਂ ਤਾਂ ਆਖਣ ਡਿਆ ਪਰਸੋਂ ਦੀ ਵੀਡੀਓ ਬਣਾਈ, ਕਿਤੇ ਦੋ ਦਿਨਾਂ ਦੀ ਚਾਰਤੀਆਂ ਨੇ ਟ੍ਰਾਂਜੈਕਸ਼ਨ ਦੀਆਂ ਬੋਰੀਆਂ।
ਨਹੀਂ ਨਹੀਂ, ਆਪਾਂ ਨਹੀਂ ਚਾਰੀਆਂ, ਜਿਹਦੇ ਕੋਲ ਲਈ ਉਹਨੇ ਚਾਰੀਆਂ ਵਾ।
ਅੱਛਾ ਅੱਛਾ ਠੀਕ ਆ।
ਚਲੋ ਚਲੋ, ਮਜ਼ਾਕ ਦੀ ਗੱਲ ਵੱਖਰੀ ਹੁੰਦੀ ਆ। ਜਿਹੜੇ ਵੀਰ ਭੈਣ ਭਰਾ ਨੇ ਪਾਲੀ ਆ, ਵੇਖੋ ਲੋ ਜੰਪ ਕਿੰਨਾ।
ਹਾਂ, ਨਹੀਂ ਅੱਗੇ ਅੰਦਰ ਗਈਆਂ ਬੋਰੀਆਂ, ਬਾਕੀ ਦੂਧੀਆਂ ਪਈਆਂ ਨੇ।
ਇੱਧਰਲੇ ਬੰਨੇ ਮਾੜਾ ਥਾਂ ਚੱਕ ਕਿੱਡਾ ਸੋਹਣਾ ਥਣ ਲੱਗਾ ਗੁਲਾਬੀ ਥਣ ਤੇ ਦੋ ਦੰਦ ਬੱਚੀ ਠੰਡੀ ਸੀ।
ਆ ਲੈ
ਬਾਕੀ ਆਹ ਵੇਖੋ, ਉਹ ਏਦਾਂ ਬਹਿ ਜਾਓ, ਆਹ ਵੇਖੋ ਇੱਧਰ।
ਇਹ ਸੀਲੀਆਂ ਸਲਾਗੀਆਂ ਸਿਰਫ ਬੁਰਜ ਮਿਲਕ ਫਾਰਮ ਦੇ ਵਿੱਚ ਹੀ ਮਿਲਣੀਆਂ ਵਾ।
ਚਲੋ ਜੀ।
ਇਹ ਨੀ ਵੀ ਪਹਿਲਾਂ ਵੀ ਛੜਾ ਮਾਰੀ ਜਾਊ ਕਿਤੇ ਵਿਚਾਰੀ।
ਲਓ ਵੀ ਵੈੜ ਚੰਗੀ ਆ, ਬਾਕੀ ਜੰਪਲ ਬਹੁਤ ਆ, ਮੀਡੀਅਮ ਹਾਈਟ ਦੇ ਵਿੱਚ ਆ, ਗੋਲਾ ਗਾਲਾ ਬਹੁਤ ਆ, ਪੂਰੀ ਗਲਾਈ ਦੇ ਵਿੱਚ ਆ ਦੇਖੋ।
ਗੋਲ ਗਾਲ ਚੰਗੀ ਸੰਧੂ ਸਾਹਿਬ ਏ।
ਜਰਸੀਆਂ ਜਿਹਦੀ ਹਾਈਟ ਆ, ਜਿਹੜੀ ਜਰਸੀ ਹੋਣੀ ਚਾਹੀਦੀ, ਪਰ ਬਿਊਟੀ ਬਹੁਤ ਹੈ।
ਹਾਂ ਤੇ ਚੰਗੀ ਆ, ਥੱਲੇ ਰੋਲੀ ਪੋਲੀ ਆ, ਸੋ ਚੰਗਾ ਖਲਾਰ ਆ ਲੇਵੇ ਦਾ।
ਬਾਕੀ
ਇਹੋ ਜਿਹੀਆਂ ਵਹਿੜਾਂ ਸੰਧੂ ਸਾਹਿਬ ਕਰਮਾਂ ਨਾਲ ਮਿਲਦੀਆਂ ਜੇ।
ਆ
ਅਜੇ ਦੋ ਦੰਦ ਹੋਏ ਨਾ, ਚਾਰ ਦੰਦ, ਛੇ ਦੰਦ, ਫਿਰ ਜਵਾਨ ਹੋਣੀ ਤਿੰਨਾਂ ਚੌਹਾਂ ਸਾਲਾਂ ਨੂੰ ਕਿੰਨੀ ਵੱਡੀ ਬੱਚੀ ਬਣ ਜਾਣੀ।
ਆ ਲਓ ਵੀ ਪੂਰੀ ਹੁਸ਼ਿਆਰੀ ਵਾਲੀ ਵੈੜ ਆ ਤੇ ਮੇਰਾ ਭਰਾ ਕਰ ਲਿਓ ਸੌਦਾ ਨਵਾਂ ਅੰਗ ਆ।
ਇਹ ਇਹ ਸੰਧੂ ਸਾਹਿਬ ਕਲਰ ਬੜਾ ਘੱਟ ਮਿਲਦਾ।
ਇਹ ਸ਼ਹਿਰ ਬਹੁਤ ਡਿਮਾਂਡ ਆ, ਪਰ ਲੱਭਦੀ ਬੜੀ ਘੱਟ ਹੈ।
ਬਿਲਕੁਲ ਜੀ ਬਿਲਕੁਲ। ਹਾਂ ਆਹ ਦੇਖੋ ਜੀ। ਸੋ ਬਾਕੀ ਸਾਫ ਸਫਾਈ ਕਰਮ ਵਾਲੀ ਨੂੰ ਬਹੁਤ ਆ, ਠੀਕ ਆ।
ਇਧਰੋਂ ਮੜੀ ਸਮਝ, ਇਧਰਲੀ ਸਾਈਡ ਤੋਂ ਮੜੀ।
ਆ ਹੂੰ
ਇਹਦੀਆਂ ਬਿਊਟੀਆਂ ਚੈੱਕ ਕਰੋ ਥੋੜੀ ਥੋੜੀ। ਵੇਖੋ ਜੀ ਕਲਰ ਕਿੱਡਾ ਡਿਫਰੈਂਟ ਆ, ਕਿੱਡਾ ਪਿਆਰਾ ਕਲਰ ਆ।
ਹੂੰ ਬਿਲਕੁਲ। ਹਾਂ ਚੰਗੀ ਆ।
ਜੇ ਖੁਦ ਸੋਹਣੀ ਉਹਨਾਂ ਹੀ ਲੇਵਾ ਸੋਹਣਾ ਲੱਗਣ ਡਿਆ।
ਹੂੰ
ਵੈੜ ਹੀ ਸਾਰੀ ਮਾਲਕ ਦੀ ਕਿਰਪਾ ਗੁਰੂ ਰਾਮਦਾਸ।
ਤੇ ਕੀ ਮੁੱਲ ਕਰਤਾ ਇਹਦਾ ਬਈ?
ਮੁੱਲ ਸੰਧੂ ਸਾਹਿਬ ਜੋ ਮਰਜ਼ੀ ਕਰ ਲਈਏ, ਕੋਈ ਪਝੱਤਰ ਨਹੀਂ, ਕੋਈ ਅੱਸੀ ਨਹੀਂ, ਇਹ ਸੱਤਰ ਹਜ਼ਾਰ ਦੇ ਦਾਂਗੇ।
ਹਾਂ ਹੂੰ ਸੱਤਰ ਹਜ਼ਾਰ ਦੀ ਵੀ, ਹਾਂ ਨਾ ਸੱਤਰ ਹਜ਼ਾਰ ਦੀ,
ਹਾਂਜੀ,
ਇਹ ਦੋ ਹਜ਼ਾਰ ਰੁਪਏ ਛੋੜ ਕਰਨੀ ਹੋਣੇ ਤੋਂ ਬਾਅਦ ਕੋਈ ਅਠਾਹਠ ਹਜ਼ਾਰ ਦੀ ਵੈੜ ਆਪਾਂ ਦੇ ਦਾਂਗੇ ਜੀ।
ਅਠਾਹਠ ਹਜ਼ਾਰ ਦੀ।
ਹਾਂਜੀ ਹਾਂਜੀ।
ਲੈ ਵੀ ਅਠਾਹਠ ਹਜ਼ਾਰ ਦੀ ਇਹ ਵੈੜ ਮਿਲ ਜੂਗੀ, ਠੀਕ ਆ ਜੀ।
ਇਹ ਮਹਿੰਗੀ ਵੀ ਅਠਾਹਠ ਹਜ਼ਾਰ ਦੀ।
ਸੋ ਬਾਕੀ ਇਹ ਮਾਲਕ ਦੇ ਮੁੱਲ ਆ ਦੋਸਤੋ, ਕਿਉਂਕਿ ਮੰਗਣਾ ਡਿਮਾਂਡ ਕਰਨੀ ਇਹਨਾਂ ਦਾ ਆ।
ਬਾਕੀ ਨਾ ਮੇਰਾ ਵੀਰ ਇੱਥੇ ਆਵੇ, ਡੰਗਰ ਵੇਖੇ, ਜੇ ਰੂਹ ਨਾ ਖੁਸ਼ ਹੋਵੇ ਅਗਲੇ ਦੀ, ਫਿਰ ਮੈਨੂੰ ਆਖਿਓ।
ਚਲੋ ਜੀ ਠੀਕ ਹੈ ਜੀ।
ਅੱਜ ਇਹੋ ਜਿਹੇ ਜਾਨਵਰ ਲਿਆਂਦੇ ਆਪਾਂ।
ਅਗਲੇ ਪਾਸੇ ਆਹ ਵੈੜ ਆਪਣੀ ਕੀ ਆਂਦੀ ਹੈ ਡਾਕਟਰ?
ਬਲੈਕ ਡਾਇਮੰਡ ਜਰਸੀ।
ਇਹ ਬਲੈਕ ਡਾਇਮੰਡ ਜੀ।
ਜਰਸੀ ਆ ਗਈ ਆ।
ਹਾਂਜੀ,
ਵੇਖੋ,
ਲਓ ਵੀ ਜਰਸੀ ਦੇ ਵਿੱਚ ਭਾਵੇਂ ਕ੍ਰੋਸ ਮੰਨ ਲਿਓ, ਠੀਕ ਹੈ ਜੀ।
ਇਹ ਨਾ ਇੱਕ ਘਰ ਤੋਂ ਆਈਆਂ ਸੰਧੂ ਸਾਹਿਬ ਦੋਵੇਂ।
ਆ
ਇੱਕ ਵਾਰੀ ਆਪਾਂ ਚੌਗੀ ਖਾਈ ਨਾ, ਉਹ ਵੀ ਤੇ ਆ ਵੀ ਇੱਕ ਘਰ ਤੋਂ ਆਈਆਂ।
ਆ ਠੀਕ ਆ।
ਤੇਰੀ ਨੰਬਰ ਵੀ ਸਾਰਾ ਰਿਕਾਰਡ।
ਸੂਆ ਦੂਜਾ ਸੂਣਾ ਇਹਨੇ।
ਇਹ ਦੂਜਾ ਸੂਆ ਸੂਣੀ ਜੇ।
ਲਓ ਜੀ ਦੂਜਾ ਸੂਆ ਸੂਣੀ ਆ ਤੇ ਬਾਕੀ ਬਿਲਕੁਲ ਬਲੈਕ ਡਾਇਮੰਡ ਹੀ ਆ, ਕੁਝ ਕੁ ਲੇਵੇ ਲੂਵੇ ਤੇ ਸਪੋਰਟ ਵਾਈਟ ਹੈਗਾ, ਬਾਕੀ ਓਵਰਆਲ ਸਾਰੀ ਬਲੈਕ ਆ। ਸੋ ਬਾਹਰ ਇੱਕ ਵਾਰੀ ਕੱਢ ਕੇ ਤੁਹਾਨੂੰ ਤਸੱਲੀ ਨਾਲ ਦਿਖਾਉਣੇ ਆਪਾਂ।
ਇਹਦੀ ਬਿਊਟੀ ਚੈੱਕ ਕਰਵਾਓ, ਜੰਪ ਵਾਲ ਕਿੰਨਾ।
ਆ
ਸਾਹਮਣੇ ਨਾਲੋਂ ਸੰਧੂ ਸਾਹਿਬ ਬੜੀਆਂ ਵੱਛੀਆਂ ਸਾਂਭੀਆਂ ਲਹੂ ਵਾਲੀਆਂ ਵਹਿੜਾਂ ਵਾ।
ਆ
ਵੀਰ ਭੈਣ ਭਰਾ ਦੇ ਸਾਨੂੰ ਲਹੂ ਵਾਲੀਆਂ ਵੱਛੀਆਂ ਲਿਆ ਕੇ ਦਿਓ, ਲਹੂ ਵਾਲੀਆਂ ਵਹਿੜਾਂ ਦੇ ਤਿਆਰੀ ਕਰੂਗੀ।
ਹੂੰ
ਵੇਖੋ ਲੇਵਾ ਕਿੱਡਾ ਪਿਆਰਾ, ਸਾਰੀ ਲੇਵਾ ਕਿੱਡਾ ਪਿਆਰਾ।
ਖਿਲਾਰੋ। ਲਓ ਜੀ, ਕਰੋ ਚੈੱਕ, ਠੀਕ ਆ। ਸੋ ਲੇਵੇ ਲੂਵੇ ਦੀ ਬੰਤਰ ਵੇਖੋ, ਠੀਕ ਆ ਜੀ। ਚਾਰੇ ਥਾਨ ਕੋਈ ਫੂੜ ਫਾਕ ਨਹੀਂ
ਇਹ
ਆਹ ਫੇਸ
ਗੀ।
ਥੱਲੇ ਭਾਵੇਂ ਇਦਾਂ ਬਹਿ ਜਾਓ।
ਕੁਆਲਿਟੀ, ਫੇਸ ਕੁਆਲਿਟੀ ਫੁੱਲ ਬਰੀਡ ਦੇ ਵਿੱਚ ਆ ਜਿਹੜੀ ਚਾਹੀਦੀ ਸੀ।
ਬੂਥੀ ਵੇਖੋ, ਛੋਟੀ ਜਿਹੀ ਫੇਸ ਕੁਆਲਿਟੀ।
ਆਹ ਵੇਖੋ ਇੱਧਰ।
ਆ ਆਹ ਦੇਖੋ,
ਜਿਸ ਤਰ੍ਹਾਂ ਮਰਜ਼ੀ ਕੋਈ ਮੇਰਾ ਵੀਰ ਭੈਣ ਭਰਾ ਬੈਠਾ ਰਵੇ।
ਹਾਂ,
ਆਹ ਵੇਖੋ ਜੀ। ਸੋ ਭਾਵੇਂ ਇਸੇ ਤਰ੍ਹਾਂ ਟੇਪ ਲਓ ਕਰਮ ਵਾਲੀ ਨੂੰ, ਠੀਕ ਆ ਜੀ, ਖਿਲਾਰ ਕੇ। ਆਹ ਦੇਖੋ,
ਇਹ ਨੀ ਵੀ ਕਿਸੇ ਨੂੰ ਫੜਨ ਦੀ ਲੋੜ, ਅੱਗੋਂ ਕਰਨ ਦੀ ਲੋੜ ਆ ਜਾਏ ਕੁਝ
ਜੇ ਕਈ ਵੀਰ ਭੈਣ ਭਰਾ ਕੋਈ ਨੇ ਆਨਲਾਈਨ ਲੈਣੀ ਤਾਂ ਆਪਾਂ ਥਾਂ ਚੈੱਕ ਕਰਵਾਉਂਦੇ ਆ, ਬਾਕੀ ਵੀਡੀਓ ਕਾਲ ਦੇ ਵਿੱਚ ਵੀ ਆ ਤਸੱਲੀ ਕਰਾ ਦਾਂਗੇ।
ਹਾਂ ਹਾਂ, ਚਲੋ ਗੱਲ ਆ ਵੀ ਜਿੰਨੀ ਤਸੱਲੀ ਕਰਾ ਸਕੋ ਉਹਨੇ ਕਰਾ ਕੇ ਤੋਰੋ ਅਗਲੇ ਨੂੰ, ਹਨਾ।
ਬਸ। ਹਾਂਜੀ ਹਾਂਜੀ, ਅਗਲਾ ਵੀ ਮਨ ਖੁਸ਼ ਹੋ ਜਾਏ ਅਗਲੇ ਦਾ ਵੀ।
ਲਓ ਵੀ ਵੈੜ ਚੰਗੀ ਆ, ਬਾਕੀ ਸਰੀਰਕ ਪੱਖੋਂ ਪੂਰੀ ਭਾਰੀ ਬਣਤਰ ਦੀ ਆ, ਫੁੱਲ ਹੀ ਵਜਨ ਵੇਟ।
ਬੜੀਆਂ ਘੱਟ ਸੰਧੂ ਸਾਹਿਬ ਇਹੋ ਜਿਹੀਆਂ ਵੱਛੀਆਂ ਮਿਲਦੀਆਂ ਲਹੂ ਵਾਲੀਆਂ, ਇਹ ਦਿਲ ਵੱਡੇ ਕਰਕੇ ਲੈਣੇ ਪੈਂਦੇ ਆ।
ਹੂੰ ਹਾਂ,
ਬਾਕੀ ਨਵੀਆਂ ਵੱਛੀਆਂ ਮੇਨ ਗੱਲ ਜਿਹੜੀ ਪਰ ਨਾ ਮਾਰ
ਆ ਲੈ ਵੀ,
ਲੇਵਾ ਵੇਖੋ ਕਿੰਨਾ ਫਿਟ ਲੱਗਾ ਕਰਮਾਂ ਨੂੰ। ਅਗਲੇ ਬੰਨੇ ਪਰਲੇ ਬੰਨੇ ਚੈੱਕ ਕਰਾ ਦਿਓ ਭਰਾ ਨੂੰ।
ਫਿਰ ਲਿਸ਼ਕ ਚਮਕ ਚੰਗੀ ਸੰਧੂ ਸਾਹਿਬ, ਇਹ ਨਹੀਂ ਮਾੜੀ ਕਿਸੇ ਗੱਲੋਂ ਹੋਊਗੀ ਗਾਂ ਕੋਈ ਵੀ।
ਹਾਂ ਲੈ ਵੀ,
ਤੇ ਭੂਰ ਛੱਟੇ ਦੀ ਦੇ ਪਿੱਛੇ ਦੀ ਹਰ ਵੀਡੀਓ ਦੇ ਵਿੱਚ ਹੀ ਕਹਿ ਦਈਦਾ ਵੀ ਆਪਣੀ ਗਰੰਟੀ। ਫੇਸ ਕੁਆਲਿਟੀ ਵੇਖੋ ਕਿੰਨੀ ਪਿਆਰੀ ਲੱਗੀ ਹੈ।
ਠੀਕ ਆ। ਨੇ ਚੰਗੀ ਆ ਬਾਹਰ। ਤੇ ਡਾਕਟਰ ਹਰਪ੍ਰੀਤ, ਕੀ ਇਹਦਾ ਮੁੱਲ, ਕੀ ਡਿਮਾਂਡ ਰਹੂਗੀ?
ਮੁੱਲ ਇਹਦਾ ਜੋ ਮਰਜ਼ੀ ਆਪਾਂ ਕਰ ਲਈਏ, ਇਹ ਅੱਸੀ ਹਜ਼ਾਰ ਦੀ ਦੇ ਦਾਂਗੇ ਜੀ।
ਆ ਅੱਸੀ ਹਜ਼ਾਰ ਦੀ, ਸਾਰੀਆਂ
ਹਾਂਜੀ ਹਾਂਜੀ,
ਛੋਟ ਕਰ ਦੇਣਾ ਸੰਧੂ ਸਾਹਿਬ, ਖੁੱਲੀਆਂ ਛੋਟਾ ਕਰ
ਕਸਰਾਂ ਕੁਸਰਾਂ ਕਰਕੇ
ਚਲੋ ਪਝੱਤਰ ਦੀ ਹਾਂ ਨਾ ਦੇ ਦਈਏ।
ਰਹੀਆਂ ਪੰਜ ਹਜ਼ਾਰ ਰੁਪਇਆ ਬਸ, ਹਾਂ ਨਾ ਹੀ ਹੋਣੀ ਜੇ,
ਪਝੱਤਰ ਦੀ, ਠੀਕ ਆ।
ਹਾਂਜੀ ਹਾਂਜੀ,
ਕਿਸੇ ਨਹੀਂ ਇਹਦੇ ਏਡੀ ਵੱਛੀ ਪਝੱਤਰ ਦੀ
ਟੂਕ ਆ ਮੇਰਾ ਭਰਾ ਚੈੱਕ ਕਰੋ, ਇਹਦੇ ਨਾਲ ਦੀ ਇੱਕ ਪਿਛਲੀ ਵੀਡੀਓ 'ਚ ਵੀ ਪਾਈ ਸੀ
ਆਪਾਂ ਭਾਈ ਹਾਂਜੀ ਹਾਂਜੀ ਭਾਈ ਜੀ,
ਇਹਦੀ ਭੈਣ ਆਉਂਦੀ ਆ।
ਹੈ।
ਉਹ ਉਦੋਂ ਸੇਲ ਹੋ ਗਈ ਆ।
ਆ
ਉਹ ਦੋ ਤਿੰਨ ਗਾਹ ਗਈ ਸਗੋਂ ਵਿਚਾਰਾ ਗੁਰਦਾਸਪੁਰ ਦਾ ਵੀਰ ਆਪਣੇ ਕੋਲ ਲੈ ਗਿਆ ਆਨਲਾਈਨ ਹੀ ਉਹ।
ਠੀਕ ਆ।
ਹਾਂਜੀ ਹਾਂਜੀ,
ਇਹ ਗੁਰਦੋ ਗੁਰਦਾਸਪੁਰ ਗਈ ਤੇ ਬਟਾਲੇ।
ਉਹ ਨਾ ਸੰਧੂ ਸਾਹਿਬ ਇੱਕ ਹੋਰ ਗੱਲ ਆ, ਉਹਨੇ ਵੀਰ ਵੀਰ ਨੇ ਇੱਕ ਗੱਲ ਵਧੀਆ ਮੈਨੂੰ ਲੱਗੀ ਆ,
ਇਹ ਵੀ ਚੱਲ ਜੂ ਕਿਤੇ ਨਾ ਕਿਤੇ ਜਿਹਨੇ
ਹਾਂ ਆ
ਚਲੋ ਵੀਡੀਓ ਇਹਦਾ ਆਪਾਂ ਟਿੱਪੀ ਟਿੱਪੀ ਉਹਨੂੰ ਮੈਂ ਆਖਿਆ ਵੀਡੀਓ ਕਾਲ ਦੋ ਘੰਟੇ ਜਦੋਂ ਰੱਖਣ ਲੱਗੇ ਨਾ ਆਪਾਂ
ਉਹਨੇ ਵੀਡੀਓ ਕਾਲ ਦੇ ਵਿੱਚ ਵੀ ਟਿੱਪ ਲਈ।
ਆ
ਵੀਡੀਓ ਕਾਲ ਦੇ ਵਿੱਚ ਕਿਲੋ ਦੋ ਕਿਲੋ ਚਵਾਈ, ਫਿਰ ਉੱਥੇ ਲਾਈ ਆ ਮਾਂ ਮੇਰਾ ਵੀਰ ਮਾਂ ਫੇਰ ਟਿੱਪ ਲਾ, ਇਹ ਨੀ ਵੀ ਸਾਡੇ ਟਿੱਪਣ ਤੇ ਰਹਿ ਜੀ ਕਿਤੇ।
ਚੱਲ
ਕਹਿੰਦਾ ਨਹੀਂ ਵਧੀਆ ਮੇਰਾ ਮਾਂ ਖੁਸ਼ ਆ, ਚੰਗੀ
ਹਾਂ ਵੀ ਗੱਲ ਵੀ ਤਸੱਲੀ ਕਰ ਵੀ ਹਨਾ, ਜਿੰਨੀ ਚਲੋ ਪੈਸੇ ਲਾਉਣੇ ਹੱਕ ਬਣਦਾ ਅਗਲੇ ਦਾ।
ਹਾਂਜੀ ਹਾਂਜੀ, ਪੈਸੇ ਲਾਉਣੇ ਅਗਲੇ ਦਾ ਹੱਕ ਬਣਦਾ, ਆਪਾਂ ਲਾਏ ਆ।
ਇਹ ਹਰਪ੍ਰੀਤ ਸੂਆ ਗਿਣਵਾ ਫਿਰ ਤੀਜਾ ਹੀ ਸੂਆ,
ਸੂਆ ਤੀਜਾ ਸੰਧੂ ਸਾਹਿਬ ਸੂਈ ਆ। ਆਪਾਂ ਇਹੋ ਲਾਗੋਂ ਲਈ ਆਪਣੇ ਘਰੋਂ, ਆਪਾਂ ਜਿਹੜੇ ਕਿਸੇ ਵੀਰ ਭਰਾ ਕੋਈ ਸ਼ੰਕਾ ਉਹਦੇ ਘਰ ਵੀ ਲੈ ਜਾਂਗੇ।
ਠੀਕ ਆ,
ਦੁੱਧ ਉਹਨਾਂ ਮਾਲਕਾਂ ਦੇ ਦੱਸਣ ਦੇ ਮੁਤਾਬਕ ਪੱਚੀ ਛੱਬੀ ਲੀਟਰ ਦੁੱਧ ਦਿੱਤਾ ਇਹਨੇ,
ਹੱਥ ਵੀ ਰੱਖਦੀ ਸੰਧੂ
ਠੀਕ ਆ,
ਤੇ ਬਾਕੀ ਏਡਾ ਦੁੱਧ ਆਂਦਾ ਵੀ ਕੋਈ ਨਹੀਂ ਇਹਨੂੰ।
ਸਾਹਿਬ ਇਹਨਾਂ ਦੁੱਧ
ਠੀਕ ਆ।
ਹਾਂਜੀ ਹਾਂਜੀ,
ਲਓ ਵੀ ਪੱਚੀ ਜਾਂ ਪੱਚੀ ਤੋਂ ਪਲੱਸ ਦੁੱਧ ਚਵਾਉਣ ਵਾਲੀ ਇੱਕ ਵੈੜ ਤੁਹਾਨੂੰ ਦਿਖਾ ਰਹੇ ਆ।
ਥਾਣ ਲੇਵਾ ਵੇਖੋ ਇਹਦਾ ਫਿਰ,
ਤੀਜਾ ਸੂਆ ਤੇ ਫੁੱਲ ਹੀ ਭਾਰੀ ਆ, ਇੱਕ ਟੈਂਕ ਵਰਗੀ ਆ ਕਰਮਾਂ ਵਾਲੀ।
ਜਿੱਡੀ ਉੱਤੋਂ ਟੈਂਕ ਓਨੀ ਥੱਲੇ ਟੈਂਕ ਆ।
ਬਾਕੀ ਹੁਣ ਇਹ ਜਿੰਨੀ ਕੁ ਕਰਮਾਂ ਵਾਲੀ ਥੱਲੇ ਉਹ ਬਣੀ ਆ, ਉਹ ਆਪਾਂ ਤੁਹਾਨੂੰ ਦਿਖਾ ਰਹੇ ਆ। ਇਹ ਕੱਢ ਜੇ, ਦੋ ਕੱਢ ਜੇ, ਚਾਰ ਕੱਢ ਜੇ, ਸੋ ਜਿੰਨਾ ਵੀ ਚਲੋ ਸਮਾਂ ਲੈ ਜੇ, ਆਪਦੀ ਪੂਰੀ ਤਿਆਰੀ ਕਰਕੇ ਪਸ਼ੂ ਸੂਪੇ ਤੇ ਫੇਰ ਹੀ ਸਵਾਦ ਆਉਂਦਾ ਵੀ ਹੋਰ ਵੀ ਥੱਲੇ ਬਣ ਬੁਣ ਜਾਊਗੀ ਥੱਲੇ, ਹਨਾ।
ਅਜੇ ਬੜੋ ਵੀ ਸੁੰਦੀ ਸੁੰਦੀ ਸੰਧੂ ਸਾਹਿਬ, ਤੁਹਾਨੂੰ ਪਤਾ ਇਹਦੇ ਗਾਵਾਂ ਸੁੰਦੇ ਸੁੰਦੀਆਂ ਬਣ ਹੀ ਜਾਂਦੀਆਂ।
ਹਾਂ ਬਸ ਜੀ ਬਸ।
ਹਾਂਜੀ,
ਬਾਕੀ ਵਜਨ ਵੇਟ ਤੁਸੀਂ ਚੈੱਕ ਕਰ ਸਕਦੇ ਹੋ, ਠੀਕ ਆ ਜੀ।
ਜਿੰਨੀ ਉੱਤੋਂ ਸੰਧੂ ਸਾਹਿਬ ਉਨੀ ਥੱਲੇ।
ਹਾਂ
ਇਹ ਨੀ ਵੀ ਇਹਨੂੰ ਕਰਮਾਂ ਵਾਲੀ ਇੱਥੇ ਬਹਿ ਕੇ ਆਪਾਂ ਟਿੱਪ ਦਾਂਗੇ ਇਹਨੂੰ ਵੀ।
ਆਹ ਦੇਖੋ ਜੀ, ਦੋ ਆਹ
ਆਹ ਵੇਖੋ ਮਾੜਾ ਜਿਹਾ ਹੁਣ
ਆਹ ਦੇਖ ਬਈ,
ਸੀਲੀਆਂ ਵੇਖੋ ਠੰਡੀਆਂ,
ਲੈ ਵੀ, ਜਿੱਡਾ ਮੋਟਾ ਥਣ ਓਡੀ ਮੋਟੀ ਧਾਰ।
ਇਹ ਚਵਾਈ ਬੜੀ ਬਣੂ ਸੰਧੂ ਸਾਹਿਬ ਇਹਦੀ, ਜੇ ਹੱਥਾਂ ਚੋਣੀ ਹੋਵੇ ਨਾ ਗਾਂ, ਨਜ਼ਾਰਾ ਆ ਜਾਊ ਚੋਣ ਵਾਲੇ ਨੂੰ ਵੀ।
ਹਾਂ ਹਾਂ, ਨਹੀਂ ਬਹੁਤ ਵਧੀਆ। ਬਾਕੀ ਹੈ ਸੀਲ
ਹਾਂਜੀ, ਜਿੰਨਾ
ਬਾਕੀ ਥਾਂ ਤੇ ਗੈਪ ਬੜੇ ਆ
ਸ਼ਰੀਫ ਆ ਕਰਮਾਂ ਵਾਲੀ,
ਜਿੰਨਾ ਸੋਹਣਾ ਥਣ ਲੱਗਾ ਨਾ ਇਹਨੂੰ,
ਫੁੱਟ ਫੁੱਟ ਦੀ ਦੂਰੀ ਹੈ ਕਿ।
ਇਹ ਨੀ ਵੀ ਥਣ ਨੇੜੇ ਨੇੜੇ ਹੋਣਗੇ,
ਹੂੰ, ਨਹੀਂ ਚੰਗੀ ਵੈੜ ਆ, ਬਹੁਤ ਵਧੀਆ ਚੰਗੀ, ਪੂਰੇ ਭਾਰੇ ਵਜਨ ਲੋਡ ਦੇ ਵਿੱਚ ਆ। ਸੋ ਬਾਕੀ ਤੁਹਾਡੇ ਸਾਹਮਣੇ ਆ ਜੋ ਵੀ ਬੋਡੀ ਸਟਰਕਚਰ ਆ ਕਰਮਾਂ ਵਾਲੀ ਦਾ, ਬੜੀ ਸਭੀ ਪੂਰੀ ਆ। ਜੇਕਰ ਹਾਈਟ ਮੀਡੀਅਮ ਆ, ਉਹਨਾਂ ਜ਼ਿਆਦਾ ਵਜਨ ਲੋਡ ਲੱਗਾ ਇਹਨੂੰ, ਠੀਕ ਆ।
ਉਹਨਾਂ ਵਜਨ ਲੋਡ ਜ਼ਿਆਦਾ ਇਹਦਾ।
ਤੇ ਦੁੱਧ ਵਾਕਈ ਦੋਸਤੋ ਵੈਸੇ ਇਹੋ ਜਿਹੇ ਪਸ਼ੂ ਨੂੰ ਚਵਾਉਣਾ ਚਾਹੀਦਾ, ਕੋਈ ਪੰਜੀ ਲੀਟਰ ਜਾਂ ਪੰਜੀ ਤੋਂ ਪਲੱਸ ਆਂਦਾ ਕੁਛ ਨਹੀਂ ਇਹਨੂੰ। ਤੇ ਬਾਕੀ ਅੱਗੇ ਸਮੇਂ ਤੇ ਡਿਪੈਂਡ ਆ, ਥੋੜਾ ਮੈਨੇਜਮੈਂਟ ਤੇ ਡਿਪੈਂਡ ਆ, ਠੀਕ ਆ ਜੀ।
ਕੁਝ ਨਹੀਂ ਆਂਦਾ ਸੰਧੂ ਸਾਹਿਬ ਇਹਨੂੰ। ਬਾਕੀ ਭਾਂਡਾ ਹੋਊ ਤੇ ਸੰਧੂ ਸਾਹਿਬ
ਸਭ
ਹਾਂ
ਕੋਈ ਦਾਣੇ ਨਿਕਲ ਲੱਗੇ ਵਿੱਚੋਂ।
ਬਾਕੀ ਨਾ ਸੰਧੂ ਸਾਹਿਬ, ਜਿਉਂਦੇ ਆਪਾਂ ਤੁਹਾਡੇ ਨਾਲ ਜੁੜੇ ਆ, ਆਪਾਂ ਇੱਕੋ ਹੀ ਗੱਲ ਕੀਤੀ ਵੀ ਇੱਕ ਤੋਂ ਇੱਕ ਹੀ ਵੈੜ ਹੋਣੀ ਤੁਹਾਨੂੰ।
ਹਾਂ, ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ। ਲਓ ਵੀ ਠੀਕ ਆ ਜੀ, ਆ ਬਿਲਕੁਲ ਕਿਆ
ਇਹਦਾ ਵੀ ਕੰਮ ਉਹ ਨਹੀਂ ਕਰਨਾ ਵੀ ਪਚਾਨਵੇਂ ਮੰਗਣਾ ਜੇ ਵੱਡੀ ਆ, ਨੱਬੇ ਮੰਗਣਾ ਨਾ ਕੋਈ ਪਚਾਸੀ, ਅੱਸੀ ਹਜ਼ਾਰ ਦੀ ਸੌ ਰੁਪਿਆ ਛੋੜ ਲਈਏ।
ਆ ਅੱਸੀ ਹਜ਼ਾਰ ਦੇ ਵਿੱਚੋਂ ਸੌ ਰੁਪਈਆ ਛੋਟ
ਹਾਂਜੀ, ਆਪਣੀ ਤਸੱਲੀ ਕਰਕੇ ਤੇ ਫੇਰ ਲੈ ਕੇ ਜਾਇਆ ਕਰੋ, ਹੱਥ ਜੋੜ ਕੇ ਬੇਨਤੀ ਆ, ਤਸੱਲੀ ਕਰੋ ਆਪਣੀ।
ਆ। ਹਾਂ, ਤਸੱਲੀ ਕਰੋ।
ਹੁਣ ਸੰਧੂ ਸਾਹਿਬ ਆਪਾਂ ਜਦੋਂ ਕਿਸੇ ਦੇ ਘਰੋਂ ਮਾਲ ਲੈਣ ਜਾਂਦੇ ਆ, ਸਾਨੂੰ ਅਗਲੇ ਪਹਿਲਾਂ ਸਾਡੀ ਵੀਡੀਓ ਕੱਢ ਕੇ ਵਿਖਾ ਦਿੰਦੇ ਆ ਵੀ ਤੁਸੀਂ ਆਹ ਕਿਸ ਤਰ੍ਹਾਂ ਮਾਰਦੇ, ਅਸੀਂ ਕਿਸੇ ਦੇ ਘਰ ਜਾ ਕੇ ਤੇ ਮੁੱਲ ਘੱਟ ਲਾਉਣੇ ਆ, ਆਪਾਂ ਪੂਰਾ ਮੁੱਲ ਲਾ ਕੇ ਫੇਰ ਗਾਂ ਲੈ ਕੇ ਆਉਣੇ ਆ।
ਆ ਆ ਗਲਤ ਮੰਗਿਆ ਨਹੀਂ ਜਾਂਦਾ ਗਾ। ਬਿਲਕੁਲ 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 ਬਿਲਕੁਲ
ਕਿਉਂ ਅੱਜ ਕੱਲ ਤੁਹਾਨੂੰ ਪਤਾ ਘਰ ਘਰ ਤੇ ਮੋਬਾਈਲ ਦੇ ਪਏ ਆ।
ਬਿਲਕੁਲ ਜੀ, ਬਿਲਕੁਲ। ਚੁਰਾਸੀ ਤਿੰਨ ਉਨਾਸੀ ਤੇ ਡਾਕਟਰ ਸਾਹਿਬ ਉਹੀ ਤੇਤੀ ਪੰਜ ਉਣੰਜਾ।
ਤੇਤੀ ਪੰਜ ਉਣੰਜਾ।
ਲਓ ਜੀ, ਇਹ ਨੰਬਰ ਆ, ਨੰਬਰਾਂ ਤੇ ਕਾਲ ਕਰਕੇ ਕਰੋ ਗੱਲਬਾਤ। ਧੰਨਵਾਦ ਪੂਰੀ ਵੀਡੀਓ ਵੇਖਣ ਦੇ ਲਈ। ਸੋ ਬਾਕੀ ਮੇਰਾ ਭਰਾ ਹੌਸਲੇ ਨਾਲ ਤਸੱਲੀ ਨਾਲ ਵੀਡੀਓ ਵੇਖ ਲਿਆ ਕਰੋ, ਕਾਹਲੀ ਨਾ ਕਰਿਆ ਕਰੋ। ਮਾਲ ਖਰੀਦਣਾ ਹੁੰਦਾ, ਕਈਆਂ ਭਰਾਵਾਂ ਨੇ ਪਹਿਲੀ ਵਾਰੀ ਪੈਸਾ ਲਾਉਣਾ ਹੁੰਦਾ, ਤਸੱਲੀ ਨਾਲ ਪਸ਼ੂ ਵੇਖ ਲਿਆ ਕਰੋ, ਰਾਏ ਕਰ ਲਿਆ ਕਰੋ ਪਰਿਵਾਰ ਦੇ ਨਾਲ, ਬਾਕੀ ਪੈਸਿਆਂ ਦਾ ਅਰੇਂਜਮੈਂਟ ਵੇਖ ਲਿਆ ਕਰੋ, ਤਾਂ ਜੋ ਬਾਅਦ ਵਿੱਚ ਕਈ ਭਰਾ ਸਾਈ ਬਿਆਨਾ ਪਾ ਕੇ ਵੀ ਛੱਡ ਜਾਂਦੇ ਆ, ਠੀਕ ਆ।
ਪੈਸਾ ਪੈਸਾ ਸੰਧੂ ਸਾਹਿਬ ਬਹੁਤ ਔਖਾ ਬਣਦਾ। ਅਸੀਂ ਤਾਂ ਕਿਹਾ ਹਰ ਇੱਕ ਨੂੰ ਉਹਨੇ ਜਿਹਨੇ ਗਾਂ ਖਰੀਦਣੀ, ਪੈਸਾ ਬੜਾ ਔਖਾ ਬਣਦਾ ਜੇ।
ਆ ਹਾਂ ਹਾਂ
ਆਪਦੀ ਪੂਰੀ ਤਸੱਲੀ ਨਾਲ ਨਿਰਖ ਪਰਖ ਕਰਕੇ ਫੇਰ ਲੈ ਕੇ ਜਾਓ, ਬਾਅਦ ਚ ਕਿਸੇ ਨੂੰ ਲਾਂਭਾ ਨਾ ਦਿਓ।
ਹਾਂ, ਬਿਲਕੁਲ ਜੀ, ਬਿਲਕੁਲ।
ਹਾਂਜੀ, ਤੇ ਪੈਸਾ ਵਾਰ-ਵਾਰ ਨਹੀਂ ਆਉਂਦਾ, ਪੈਸਾ ਬੜਾ ਔਖਾ, ਕਈਆਂ ਵਿਚਾਰੇ ਕਿਸੇ ਤਰ੍ਹਾਂ ਕਮਾਉਂਦਾ, ਕੋਈ ਕਿਸੇ ਤਰ੍ਹਾਂ ਕਮਾਉਂਦਾ।
ਹਾਂ, ਬਸ ਜੀ ਬਸ।
ਹਾਂਜੀ।
ਚਲੋ ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।